ਕਿੱਦਾਂ ਦਾ ਰਵੱਈਆ ਰਿਹਾ ਅੰਦਰ ਤੁਹਾਡਾ ਨਾਲ ਪੁਲਿਸ ਦਾ?
ਕੁੱਟਿਆ ਜੀ ਬਾਹਲਾ।
ਮਾਤਾ, ਤੁਹਾਡਾ ਮੁੰਡਾ?
ਹਾਂਜੀ, ਅਸੀਂ ਤਾਂ ਜੀ ਫਰੀਦਕੋਟ ਗਏ ਵੇ ਸੀਗੇ ਇਹਨੂੰ ਲੈ ਕੇ। ਇਹਦੀ ਪੈਨਸ਼ਨ ਪਹਿਲਾਂ ਕੱਟੀ ਗਈ ਵੀ ਸੀ, ਡੈਡੀ ਇਹਦਾ ਮੁੱਕਿਆ ਹੋਇਆ ਹੈਗਾ, ਪੈਨਸ਼ਨ ਲਵਾਉਣ ਦੇ ਅਸੀਂ ਫਾਰਮ ਭਰਨ ਗਏ ਸੀਗੇ।
ਉਹ ਕਹਿੰਦੇ ਅਸੀਂ ਜ਼ਿੰਮੇਦਾਰ ਨਹੀਂ, ਭਲਾ ਤੁਹਾਡੀ ਮੌਤ ਹੋ ਜੇ, ਕੋਈ ਗੱਲ
ਨਹੀਂ, ਮਤਲਬ ਇੰਨਾ ਤੁਹਾਡੇ ਤੇ ਮੰਨ ਲਓ ਜਿਹੜਾ ਹੈਗਾ ਕਿਉਂ ਜ਼ੁਲਮ ਹੋਇਆ, ਤੁਹਾਡਾ ਕੀ ਕਾਰਨ
ਕੀ ਕਹਿ ਸਕਦੇ ਜੀ ਸਾਨੂੰ ਹੁਣ ਇਹਨਾਂ ਸਾਨੂੰ ਕੀ ਪਤਾ ਸੀਗਾ।
ਪੂਰਾ ਇੱਥੋਂ ਨਾਲੀਆਂ ਤੋਂ ਚੱਲਿਆ ਜੀ, ਪਾਣੀ ਤੋਂ ਚੱਲਿਆ ਜੀ, ਸਾਰਾ ਕੁਛ ਜੀ। ਉਹਨਾਂ ਨੇ ਆਪਦੇ, ਅਸੀਂ ਤਾਂ ਧਰਨੇ ਲਾਏ ਸੀਗੇ ਜੀ, ਧਰਨਾ ਲਾ ਕੇ ਬੈਠੇ ਸੀ ਬੰਦੇ ਵਿੱਚ।
ਇਹਦੀ ਪਤਨੀ ਵੀ ਬਹੁਤ ਕੁੱਟੀ ਹੈ ਜੀ।
ਅੱਛਾ, ਤੁਹਾਡੇ ਘਰਾਂ ਵਾਲੇ ਵੀ ਬਹੁਤ।
ਉਹਨਾਂ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਇਹਦੇ ਤੇ ਵੀ ਡਾਂਗਾਂ ਵੱਜੀਆਂ।
ਮੀਡੀਆ ਦਿਖਾ ਰਿਹਾ ਭਈ ਇਹ ਭਾਈ ਜੱਟਾਂ ਦਾ ਤੇ ਜਿਹੜਾ ਹੈਗਾ ਦਲਿਤਾਂ ਦਾ ਮਾਮਲਾ ਜਾਂ ਇਹ ਵੈਸੇ ਹੀ ਸੀਗਾ ਹੁਣ, ਕਿਉਂਕਿ ਸਾਰੀ ਦੁਨੀਆ 'ਚ ਹੀ ਰਹਿੰਦੇ ਆ, ਹਰ ਪਿੰਡ 'ਚ ਬੰਦੇ ਰਹਿੰਦੇ ਆ, ਤੁਹਾਡਾ ਮਾਮਲਾ ਕੀ ਹੈ? ਕਿਉਂਕਿ ਮੀਡੀਆ ਕਿੱਦਾਂ ਦਾ ਬੋਲਦਾ, ਤੁਹਾਡਾ ਕੀ ਕਹਿਣਾ ਇਹ ਗੱਲ?
ਸਾਨੂੰ ਗੱਲ ਨਹੀਂ ਆਉਂਦੀ, ਸਾਡੇ ਤਾਂ ਬੱਚੇ ਘਲਾੜੀ ਵਾਂਗੂ ਪੀੜ ਤੇ।
ਮਤਲਬ ਕੀ ਕਹਿਣਾ ਚਾਹੋਗੇ ਸਾਰੀ ਜਿਹੜੇ ਘਟਨਾਕ੍ਰਮ ਤੇ?
ਘਟਨਾ ਤੇ ਬਸ ਜੀ ਅਸੀਂ ਆਹੀ ਕਹਿਣਾ ਚਾਹੁੰਦੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਜਿਵੇਂ ਸਾਡੇ ਬੱਚਿਆਂ ਨੂੰ ਕੁੱਟਿਆ ਗਿਆ ਉਵੇਂ ਹੀ ਉਹਨਾਂ ਨੂੰ ਕੁੱਟਿਆ ਜਾਵੇ।
ਉਹਨਾਂ ਠੀਕ ਹੈ।
ਉਹ ਕਹਿ ਦਿੰਦੇ ਅਸੀਂ ਸੈਲਰ ਮਾਲਕ, ਅਸੀਂ ਨਿੱਕੀ ਸੁੱਕੀ ਜਾਤ ਨੂੰ ਕੀ ਜਾਣਦੇ ਹਾਂ। ਹਾਂ, ਇੱਕ ਬਾਬੂ ਸਿੰਘ ਜਰਦੇ ਨਹੀਂ ਸੀ ਵੀ ਵਿਹੜੇ 'ਚ ਸਰਪੰਚੀ ਕਿਉਂ ਜਾਵੜੀ, ਵੀ ਸਰਪੰਚੀ ਸਾਡੇ ਹੱਥ ਹੋਣੀ ਚਾਹੀਦੀ ਸੀ।
ਹਾਂ ਸੱਚ, ਇਹ ਵੀ ਗੱਲ ਪੁੱਛਣ ਵਾਲੀ, ਜਦੋਂ ਤੁਹਾਡੇ ਐਡਾ ਘਟਨਾ ਹੋਇਆ ਤੇ ਫਿਰ ਜਿਹੜੇ ਤੁਹਾਡੇ ਜੈਤੋ ਦੇ ਮੌਜੂਦਾ ਵਿਧਾਇਕ ਨੇ, ਫਿਰ ਉਹਨਾਂ ਦਾ ਕੀ ਪੱਖ ਸੀ ਇਹਦੇ 'ਚ?
ਉਹਨਾਂ ਦਾ ਜੀ ਸਾਡੇ ਵਿੱਚ ਮਤਲਬ ਕਿ ਸਾਨੂੰ ਤਾਂ ਕੁਝ ਨਹੀਂ ਪੁੱਛਿਆ, ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੇ ਨਾਲ ਮਿਲ ਕੇ ਨਜਾਇਜ਼ ਧੱਕਾ ਕੀਤਾ।
ਪੁਲਿਸ ਇਹਨਾਂ ਨਾਲ ਕਿਉਂ ਮਿਲ ਗਈ ਸਾਰੀ?
ਪੁਲਿਸ ਜੀ ਹੁਣ ਤਕੜੇ ਇੰਨੀ ਹੁੰਦੀ ਹੈ ਜੀ, ਜਿਹੜੇ ਬੰਦੇ ਦੇ ਕੋਲੇ ਹੁਣ 2 ਨੰਬਰ ਦਾ ਪੈਸਾ ਉਹ ਤਾਂ ਹੁਣ।
ਤੇ ਇਧਰਲੇ ਪਾਸੇ ਉਹ ਪਰਿਵਾਰ ਆ, ਦਲਿਤ ਪਰਿਵਾਰ ਆ ਜਿਨ੍ਹਾਂ ਨਾਲ ਧੱਕਾ ਹੋਇਆ। ਮਾਤਾ, ਤੁਹਾਨੂੰ ਤਰਸ ਨਹੀਂ ਆਉਂਦਾ ਜਦੋਂ ਇੰਨੀਆਂ ਬੁੜੀਆਂ ਰੋ ਰੋ ਕੇ ਵੀਡੀਓ ਪਾ ਰਹੀਆਂ?
ਵੀਰੇ, ਬਥੇਰਾ ਤਰਸ ਆਉਂਦਾ ਗਾ। ਪਤਾ ਸਾਡੀਆਂ ਬੀਬੀਆਂ ਭੈਣਾਂ ਦੇ ਜਿਹੜੇ ਨਿੱਕੇ ਨਿੱਕੇ ਕੱਪੜੇ ਸੀ ਉਹ ਵੀ ਖਿਲਾਰੇ ਗਏ, ਬੇਪਰਦ ਕੀਤੀਆਂ ਗਈਆਂ।
ਨਹੀਂ ਮਾਤਾ, ਫਿਰ ਤੁਸੀਂ ਡਲੇ ਕਿਉਂ ਮਾਰੇ ਪੁਲਿਸ ਦੇ, ਇਹ ਵੀ ਪੁੱਛਣਗੇ ਲੋਕ ਵੀ ਜਦੋਂ ਧਰਨਾ ਆਇਆ ਸੀਗਾ ਧਰਨਾ।
ਕੋਈ ਜਵਾਕ ਨੇ ਡਲਾ ਚਲਾਤਾ ਜਦੋਂ ਚਿੰਬੜਦੇ ਸੀ ਪੁਲਿਸ ਵਾਲੇ ਸਾਨੂੰ ਤੇ ਉਹਨਾਂ ਨੂੰ ਆਏ ਸੀ, ਉਹਨਾਂ ਨੇ ਡਲੇ ਚਲਾਏ। ਮੁੜ ਕੇ ਇੱਕ ਦੋ ਜਵਾਕਾਂ ਨੇ ਬੁੱਚ ਕੇ ਹੀ ਉਹਨਾਂ ਦੇ ਡਲੇ ਚਲਾਏ ਆ।
ਹਾਂਜੀ, ਮਸਲਾ ਇਹ ਸੀ ਜੀ ਖਾਲੀ ਦਾ। ਉੱਥੇ ਪੱਪੂ ਸਿੰਘ ਆ ਗਿਆ ਇਕੱਠੇ ਲੈ ਕੇ ਕਰਕੇ ਬੰਦੇ ਆਦੇ ਘਰ ਦੇ ਜਿੰਨੇ ਵੀ ਸੀ ਉੱਥੇ, ਅਸੀਂ ਇਕੱਠੇ ਹੋਏ ਸਾਰੇ। ਪੱਪੂ ਸਿੰਘ ਕਹਿੰਦਾ ਵੀ ਮੈਂ ਤਾਂ ਪਾਣੀ ਇੱਥੇ ਹੀ ਪਾਉਂਗਾ, ਮੈਂ ਪਾਣੀ ਉਧਰ ਨਹੀਂ ਲੰਘਣ ਦਿੰਦਾ। ਅਸੀਂ ਕਿਹਾ ਪੱਪੂ ਸਿੰਘ ਕੋਈ ਨਹੀਂ, ਫੈਸਲਾ ਆਪਾਂ ਕਰ ਲਾਂਗੇ ਬਹਿ ਕੇ, ਤੂੰ ਨਾ ਗਰਮ ਹੋ। ਉਹਨੇ ਭਾਈ ਕੋਈ ਕੁਛ ਨਹੀਂ ਸਾਡੀ ਗੱਲ ਸੁਣੀ, ਸਰਪੰਚ ਸਾਹਿਬ ਨੂੰ ਧੱਕਾ ਮਾਰਿਆ ਉਹਨੇ।
ਮੈਂ Gurpreet kotli ਇਸ ਵਕਤ ਮੌਜੂਦ ਹਾਂ ਪਿੰਡ chandbhan ਦੇ ਵਿੱਚ। ਸੋ chandbhan ਦੇ ਵਿੱਚ ਪਿਛਲੇ ਦਿਨੀ ਘਟਨਾਕ੍ਰਮ ਹੁੰਦਾ, ਦਲਿਤ ਭਾਈਚਾਰੇ ਦੇ ਲੋਕਾਂ ਵੱਲੋਂ ਧਰਨਾ ਲਾਇਆ ਜਾਂਦਾ, ਪੁਲਿਸ ਵੱਲੋਂ ਲਾਠੀਚਾਰਜ ਕੀਤਾ ਜਾਂਦਾ, ਪਿੰਡ ਦੇ ਇੱਕ ਆਪਾਂ ਕਹੀਏ ਵੱਡੇ ਧਨਾੜ ਵੱਲੋਂ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੂਰੇ ਦੇ ਪੂਰੇ ਜਿਹੜਾ ਹੈਗਾ ਦਲਿਤ ਵਿਹੜੇ ਨੂੰ ਚੱਕ ਲਿਆ ਜਾਂਦਾ, ਲਗਭਗ 91 ਬੰਦਿਆਂ ਦੇ ਉੱਤੇ ਜਿਹੜਾ ਹੈਗਾ ਪਰਚੇ ਦਾਖਲ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਕੁੱਟਮਾਰ ਵੀ ਹੋਈ ਹੈ। ਇਸ ਵਕਤ ਇਹ ਮੁੰਡਾ, ਇਹਦੇ ਉੱਤੇ ਵੀ ਪਰਚਾ ਦਰਜ ਹੈ, ਪਲੱਸ ਇਹਦੇ ਵੀ ਕੁੱਟਮਾਰ ਹੋਈ ਹੈ। ਕਿੱਦਾਂ ਦਾ ਰਵੱਈਆ ਰਿਹਾ ਅੰਦਰ ਤੁਹਾਡਾ ਨਾਲ ਪੁਲਿਸ ਦਾ?
ਕੁੱਟਿਆ ਜੀ ਬਾਹਲਾ ਜੀ।
ਮੰਨ ਲਾ ਕਿੰਨਾਂ ਨੇ ਕੁੱਟਿਆ ਤੁਹਾਨੂੰ?
ਪੁਲਿਸ ਵਾਲਿਆਂ ਨੇ।
ਪੁਲਿਸ ਵਾਲਿਆਂ ਨੇ।
ਹਾਂਜੀ।
ਮੰਨ ਲਾ ਤੁਸੀਂ ਪੁਲਿਸ ਵਾਲਿਆਂ ਦੇ ਰੋੜੇ ਮਾਰੇ ਸੀਗੇ?
ਨਹੀਂ,
ਨਹੀਂ ਜੀ, ਇਹ ਤਾਂ ਹੈ ਹੀ ਨਹੀਂ ਸੀਗੇ ਵਿੱਚ।
ਹੈਂ,
ਵਿੱਚ ਹੈ ਨਹੀਂ ਸੀ।
ਇਹ ਤਾਂ
ਵਿੱਚ ਹੈ ਨਹੀਂ ਸੀ।
ਹਾਂਜੀ।
ਫਰੀਦਕੋਟ ਗਏ ਵੇ ਸੀਗੇ।
ਤਾਂ ਲਗਭਗ ਤੁਸੀਂ ਦੇਖ ਸਕਦੇ ਹੋ ਵੀ ਇਹ ਬੰਦਾ ਹਜੇ ਵੀ ਪੂਰੇ ਤਰ੍ਹਾਂ ਸਹਿਮਿਆ ਹੋਇਆ। ਤੇ ਉਮਰ ਕਿੰਨੀ ਹੈ ਛੋਟੇ ਤੇਰੀ?
18।
18 ਸਾਲ ਪੂਰੇ ਸੀਗੇ ਤੇ ਘੱਟ ਸੀ?
ਹਾਂਜੀ, ਲੱਗੇ ਸੀ।
ਲੱਗਿਆ ਜੀ ਸੀ।
18ਵਾਂ ਸਾਲ ਲੱਗਿਆ ਵਾ, ਮਤਲਬ ਇਹ ਆਪਾਂ ਗੱਲ ਕਰੀਏ 17 ਸਾਲ ਪੂਰੇ ਕਰੇ, ਮਤਲਬ 18 ਸਾਲ ਤੋਂ ਵੀ ਘੱਟ ਸੀਗਾ, ਹਨਾ? ਇਹ ਮਤਲਬ ਤੁਹਾਡਾ ਮੁੰਡਾ
ਹਾਂਜੀ, ਅਸੀਂ ਤਾਂ ਜੀ ਫਰੀਦਕੋਟ ਗਏ ਵੇ ਸੀਗੇ ਇਹਨੂੰ ਲੈ ਕੇ।
ਜੀ?
ਇਹਦੀ ਪਿਲਸਨ ਪਹਿਲਾਂ ਕੱਟੀ ਗਈ ਵੀ ਸੀ, ਡੈਡੀ ਇਹਦਾ ਮੁੱਕਿਆ ਹੋਇਆ ਹੈਗਾ, ਪਿਲਸਨ ਲਵਾਉਣ ਦੇ ਅਸੀਂ ਫਾਰਮ ਭਰਨ ਗਏ ਸੀਗੇ, ਉਹ ਇਹਦਾ I card ਬਣਾਉਣ ਗਏ ਸੀਗੇ। ਉਹ ਡਾਕਟਰ ਸਾਨੂੰ ਵੱਡਾ ਮਿਲਿਆ, ਇਹ ਚੈੱਕਅਪ ਹੋਣਾ ਸੀਗਾ, ਉਹ ਹੋਇਆ ਨਹੀਂ ਸੀ। ਉਹ ਸਾਨੂੰ ਵੀਰਵਾਰ ਨੂੰ ਬੁਲਾਇਆ ਸੀ, ਵੀਰਵਾਰ ਸਾਥੋਂ ਪਹੁੰਚਿਆ, ਵੀਰਵਾਰ ਨੂੰ ਚੱਕ ਕੇ ਲੈ ਗਏ ਸੀ ਬੁੱਧਵਾਰ ਨੂੰ ਜੀ, ਹੱਥ ਨੂੰ ਅੰਦਰੋਂ ਚੱਕ ਕੇ ਲਗਾਏ ਆ ਜੀ ਇਹ।
ਨਹੀਂ, ਜਦੋਂ ਕਿੰਨੇ ਪੁਲਿਸ ਦੀ ਨਫਰੀ ਤੁਹਾਡੇ ਜਿਹੜੇ ਹੈਗੇ ਪੂਰੇ ਦੇ ਪੂਰੇ ਘਰਾਂ ਨੂੰ ਪਈ ਸੀਗੀ?
ਘਰੇ ਜੀ 7-8 ਜਣੇ ਸੀਗੇ ਜੀ, ਜਿਹੜੇ ਅੰਦਰੋਂ ਕੱਢ ਕੇ ਲੈ ਗਏ ਮੇਰੇ ਦੋਨਾਂ ਮੁੰਡਿਆਂ ਨੂੰ,
ਠੀਕ ਹੈ। ਤੇ ਮਤਲਬ ਤੁਹਾਡੇ ਵੀ ਨਾ ਬੱਚੇ ਲੈ ਕੇ ਗਏ?
ਹਾਂਜੀ ਹਾਂਜੀ, ਬੱਚੇ ਤਾਂ ਸਾਡੇ ਹੀ ਆ ਜੀ ਇਹ, ਮੈਂ ਦਾਦੀ ਇਹਨਾਂ ਦੀ, ਤੇ ਵੀ ਬਹੁਤ ਕੁੱਟਮਾਰ ਕੀਤੀ ਹੈ ਜੀ।
ਅੱਛਾ।
ਇਹ ਇੰਨੀ ਜੋਕਰੇ ਹੈ ਨਹੀਂ ਸੀ।
ਘਰੋਂ ਕੁੱਟ ਕੇ ਲਗਾਏ ਆ ਜੀ ਉਹਨਾਂ ਨੂੰ।
ਅਸੀਂ ਬਹੁਤ ਮਿਹਨਤ ਵੀ ਕਰੀ ਸੀ, ਹੱਥ ਵੀ ਬੱਧੇ ਸੀ, ਪਰ ਉਹਨਾਂ ਨੇ ਸਾਡੀ ਸੁਣਾਈ ਨਹੀਂ ਕਰੀ ਗਈ। ਉਹ ਕਹਿੰਦੇ ਸੀ ਅਸੀਂ ਜ਼ਿੰਮੇਦਾਰ ਨਹੀਂ, ਭਲਾ ਤੁਹਾਡੀ ਮੌਤ ਹੋ ਜੇ, ਕੋਈ ਗੱਲ ਨਹੀਂ ਆਂਦੇ ਬੱਚੇ ਦੀ।
ਨਹੀਂ, ਮਤਲਬ ਇੰਨਾ ਤੁਹਾਡੇ ਤੇ ਮੰਨ ਲਓ ਜਿਹੜਾ ਹੈਗਾ ਕਿਉਂ ਜ਼ੁਲਮ ਹੋਇਆ, ਤੁਹਾਡਾ ਕੀ ਕਾਰਨ ਲੱਗਦਾ?
ਕੀ ਕਹਿ ਸਕਦੇ ਜੀ ਸਾਨੂੰ ਹੁਣ ਇਹਨਾਂ ਸਾਨੂੰ ਕੀ ਪਤਾ ਸੀਗਾ, ਸਾਨੂੰ ਐ ਨਹੀਂ ਸੀ ਪਤਾ ਜੀ ਵੀ ਸਾਡੇ ਘਰਾਂ 'ਚ ਵੀ ਆ ਜਾਣਗੇ।
ਹਾਂ, ਕੋਈ ਸਰਪੰਚ ਵੱਲੋਂ ਵੀ ਕੋਈ ਗੱਲ ਨਹੀਂ ਸੀ ਵੀ ਸਰਪੰਚ ਤਾਂ ਕੰਮ ਪਿੰਡਾਂ ਦੇ ਕੰਮ ਨਿਬੇੜਦੇ ਹੀ ਹੁੰਦੇ ਆ। ਪਿੰਡ ਦਾ ਕੰਮ ਨਿਬੇੜਦਾ ਸੀ, ਨਾਲੀ ਦਾ ਹੀ ਨਿਬੇੜਦਾ ਸੀ।
ਹਾਂ
ਕੋਈ ਉਹਨੇ ਲੜਾਈ ਨਹੀਂ ਸੀ ਕਰੀ, ਕੋਈ ਝਗੜਾ ਨਹੀਂ ਸੀ ਕਰਿਆ, ਤੇ ਉੱਥੇ ਬੈਠਾ ਸੀ ਜਾ ਕੇ ਬੱਚੇ ਜਾਵੜੇ ਨਾਲ ਕੋਈ ਪਿੰਡ ਦੇ ਨਾਲ ਜਾਂਦਾ ਹੀ ਹੁੰਦਾ ਬੱਚਾ, ਸਰਪੰਚ ਦੇ ਨਾਲ ਜਾਊਗਾ ਹੀ।
ਜੀ।
ਸਭ ਦੀ ਕਿਸੇ ਦੀ ਸੁਣਾਈ ਨਹੀਂ ਸੁਣੀ ਉਹਨਾਂ ਨੇ, ਚੱਕ ਕੇ ਸਿੱਧੇ ਪੁਲਿਸ ਨੇ ਸਾਰੇ ਪਿੰਡ ਦੇ ਵਿੱਚ ਕੁੱਟ ਕਟਾਈ ਕਰਤੀ।
ਨਾਲੀ ਮਤਲਬ ਇੱਕ ਨਾਲੀ ਤੋਂ ਮਾਮਲਾ ਵਧਿਆ ਕਿ ਬਾਅਦ ਦੇ ਵਿੱਚ ਇਹ ਮੈਨੂੰ ਲੱਗਦਾ ਜਿਹੜਾ ਹੈਗਾ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਫੈਲਿਆ। ਹੁਣ ਤੁਹਾਡੇ ਕੋਲ ਕੌਣ ਆਉਂਦਾ?
ਹੁਣ ਤਾਂ ਜੀ ਸਾਡੇ ਕੋਲੇ ਜੀ ਹਜੇ ਤੀਕ ਤਾਂ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ ਜੀ, ਪਰ ਕੇਰਾਂ ਜਵਾਕ ਸਾਡੇ ਆਹ ਆਉਂਦੇ ਹੈਗੇ, ਜਥੇਬੰਦੀਆਂ ਨੇ ਸਾਡੇ ਮਿਹਨਤ ਕੀਤੀ, ਸਾਡੀ ਮਦਦ।
ਮਤਲਬ ਜਥੇਬੰਦੀਆਂ ਨੇ ਧਰਨੇ ਲਾ ਕੇ ਤੁਹਾਡੇ ਬੱਚਿਆਂ ਨੂੰ ਜਿਹੜਾ ਹੈਗਾ
ਹਾਂਜੀ, ਜਥੇਬੰਦੀ ਨੇ ਕਢਾਏ ਆ ਜੀ ਬੱਚੇ। ਮੇਰੇ ਚ ਇੰਨੀ ਕਿੰਨੀ ਹਿੰਮਤ ਸੀਗੀ ਜੀ, ਮੇਰੇ ਤਾਂ ਬੰਦਾ ਨਹੀਂ ਸੀ ਤੇ ਰੰਡੀ ਰੋਣੀ ਮੈਂ ਹੈਗੀ ਆ ਜੀ, ਮੇਰੇ ਤਾਂ ਇਹਨਾਂ ਨੇ ਮਦਦ ਕਰੀ ਹੈਗੀ ਆ।
ਸੋ ਲਗਭਗ ਇਹ ਮਾਮਲਾ ਜਦੋਂ ਜਥੇਬੰਦੀਆਂ ਦੇ ਆਪਾਂ ਗੱਲ ਕਰੀਏ ਧਿਆਨ ਚ ਆਇਆ, ਉਹਨਾਂ ਨੇ ਧਰਨੇ ਲਾਏ। ਧਰਨੇ ਲਾਉਣ ਤੋਂ ਬਾਅਦ ਜਿਹੜਾ ਹੈਗਾ ਪਿਛਲੇ ਦਿਨਾਂ ਵਿੱਚ ਲਗਭਗ ਕੱਲ ਹੀ ਇਹ ਛੱਡੇ ਨਾ ਸਾਰੇ ਜਣੇ, ਕੱਲ ਤੇ ਪਰਸੋਂ ਮੰਗਲਵਾਰ ਨੂੰ ਜਿਹੜੇ ਇਹ ਸਾਰੇ ਰਿਹਾ ਕੀਤੇ ਗਏ। ਤੇ ਕੀ ਸੀ ਪੂਰਾ ਮਾਮਲਾ ਬਾਈ ਇਹ ਪੂਰੇ ਦਾ ਪੂਰਾ?
ਪੂਰਾ ਇੱਥੋਂ ਨਾਲੀਆਂ ਤੋਂ ਚੱਲਿਆ ਜੀ, ਪਾਣੀ ਤੋਂ ਚੱਲਿਆ ਜੀ ਸਾਰਾ ਕੁਛ ਜੀ। ਉਹਨਾਂ ਨੇ ਆਪਦੇ, ਅਸੀਂ ਤਾਂ ਧਰਨੇ ਲਾਏ ਸੀਗੇ ਜੀ, ਧਰਨੇ ਲਾ ਕੇ ਬੈਠੇ ਸੀ ਬੰਦੇ ਵਿੱਚ, ਵਿੱਚੋਂ ਕੋਈ ਐ ਨਹੀਂ ਪਤਾ ਵੀ ਕਿਹਨੇ ਉਹ ਕਰਤਾ, ਇਹ ਹੁੱਲੜਬਾਜੀ ਪੈ ਗਈ।
ਜੀ। ਅੱਛਾ
ਬੰਦੇ ਉੱਧਰੋਂ ਸਕੂਲਾਂ ਦੇ ਵਿੱਚ ਬੱਚਿਆਂ ਦੇ ਸਾਈਨ ਵਗੈਰਾ ਹੋਈ ਜਾਂਦੇ ਸੀਗੇ, ਉੱਧਰੋਂ ਆਈ ਜਾਂਦੇ ਸੀਗੇ, ਇੱਕਦਮ ਹੀ ਉਹਨਾਂ ਨੇ ਬਸ
ਅੱਛਾ,
ਇੱਕਦਮ ਇਹਨਾਂ ਨੇ ਚੱਕਣੇ ਸ਼ੁਰੂ ਕਰਤੇ ਬੰਦੇ। ਮੈਂ ਵੀ ਬੈਂਕ 'ਚੋਂ ਆਈ ਜਾਂਦੇ ਸੀ, ਆਉਂਦੇ ਦੀ ਬਸ ਇਹਨਾਂ ਨੇ ਰਾਸਤੇ ਦੇ ਵਿੱਚ ਘੇਰਿਆ ਹੋਇਆ ਮੈਨੂੰ ਇਹਨਾਂ ਨੇ, ਸਾਰਿਆਂ ਦੇ ਡਾਂਗ ਇੱਕਦਮ ਹੀ ਭਰਾਤੀ ਇਹਨਾਂ ਨੇ, ਪੁਲਿਸ ਪ੍ਰਸ਼ਾਸਨ ਨੇ।
ਹਾਂਜੀ।
ਇਹਦੀ ਪਤਨੀ ਵੀ ਬਹੁਤ ਕੁੱਟੀ ਆ ਜੀ।
ਉਹ ਖੜੇ ਜੀ, ਪਤਨੀ ਬਹੁਤ ਕੁੱਟੀ।
ਅੱਛਾ, ਤੁਹਾਡੇ ਘਰਾਂ ਵਾਲੇ ਵੀ ਬਹੁਤ।
ਹਾਂਜੀ ਹਾਂਜੀ, ਉਹਨਾਂ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਇਹਦੇ 'ਤੇ ਵੀ ਡਾਂਗਾਂ ਵੱਗੀਆਂ ਜੀ।
ਸੋ ਬਾਪੂ ਤੋਂ ਪਹਿਲਾਂ ਬਾਪੂ, ਜਿਹੜਾ ਹੈਗਾ ਇਹ ਮਾਮਲਾ ਤੁਹਾਡਾ ਜਿਵੇਂ ਮੀਡੀਆ ਦਿਖਾ ਰਿਹਾ ਬਈ ਇਹ ਭਾਈ ਜੱਟਾਂ ਦਾ ਤੇ ਜਿਹੜਾ ਹੈਗਾ ਦਲਿਤਾਂ ਦਾ ਮਾਮਲਾ, ਜਾਂ ਇਹ ਵੈਸੇ ਹੀ ਸੀਗਾ? ਹੁਣ ਕਿਉਂਕਿ ਸਾਰੀ ਦੁਨੀਆ 'ਚ ਹੀ ਰਹਿੰਦੇ ਆ, ਹਰ ਪਿੰਡ 'ਚ ਬੰਦੇ ਰਹਿੰਦੇ ਆ, ਤੁਹਾਡਾ ਮਾਮਲਾ ਕੀ ਹੈ? ਕਿਉਂਕਿ ਮੀਡੀਆ ਕਿੱਦਾਂ ਦਾ ਬੋਲਦਾ, ਤੁਹਾਡਾ ਕੀ ਕਹਿਣਾ ਇਹ ਗੱਲ 'ਚ? ਤੁਹਾਡੀ ਗਮਦੂਰ ਨਾਲ ਕੋਈ ਪਹਿਲਾਂ ਰਿੱਝੀ ਰੰਜਿਸ਼ ਸੀ ਜਾਂ ਉਹ ਤੁਹਾਡੇ ਤੋਂ ਪਹਿਲਾਂ ਖਾਰ ਖਾਂਦਾ ਸੀ ਜਾਂ ਕਿਤੇ ਕੁਦਰਤੀ ਤੌਰ ਤੇ ਏਡੀ ਗੱਲ ਬਣ ਗਈ ਹੈ?
ਨਹੀਂ, ਕੁਦਰਤੀ ਹੋਈ ਹੈ, ਕੁਦਰਤੀ ਹੋਈ ਹੈ ਇਹ। ਮੈਂ ਤਾਂ ਪਿੰਡ 'ਚ ਨੂੰ ਜਾਂਦਾ ਸੀ ਤੇ ਉੱਥੇ ਜਦੋਂ ਵੇਖਣ ਗਏ, ਸਰਪੰਚ ਨਾਲ ਸੀਗਾ, ਸਰਪੰਚ ਦੇ ਨਾਲ ਉਹਦੇ ਨਾਲ ਮੁੰਡੇ ਵੀ ਸੀਗੇ, ਮੁੰਡੇ ਨਾਲ ਉਹਦੇ ਨਾਲ ਉੱਥੋਂ ਜਦੋਂ ਗਏ ਜਾ ਕੇ ਤੇ ਫਿਰ ਉਹਨਾਂ ਦੀ ਖਨੀ ਪਹਿਲਾਂ ਹੀ ਮਿਤੀ ਮੁਤੀ ਸੀਗੀ ਵੀ ਇਹ ਗੱਲ ਇਹ ਕਰਨੀ ਹੈ, ਤੇ ਉਹਨਾਂ ਨੇ ਬਸ ਪੁੱਛਿਆ ਨਹੀਂ, ਦੱਸਿਆ ਨਹੀਂ, ਤੇ ਉਹ ਆਦੀਆਂ ਕਿ ਉਹਦੇ ਘਰ ਵਾਲੀ ਤੇ ਦੂਜੀਆਂ ਬੁੜੀਆਂ ਵੀ ਕਹਿੰਦੀਆਂ ਹੁਣ ਕਾਸ ਨੂੰ ਅਸਲਾ ਰੱਖਿਆ ਕਿ ਚੱਕ ਦਿਓ ਬਸ। ਫਿਰ ਇੱਥੋਂ ਹੀ ਫਿਰ ਧੱਕਾ ਮੁੱਕੀ ਹੋਇਆ ਤੇ ਬਸ ਇੱਥੋਂ ਹੀ ਗੱਲ ਚੱਲ ਪਈ।
ਤੇ ਜਦੋਂ ਤੁਹਾਡੇ ਤੇ ਪਰਚੇ ਕੱਟੇ ਗਏ ਆ, ਠੀਕ ਆ, ਤੇ ਹੁਣ ਮੰਨ ਲਓ ਤੁਹਾਡੇ ਸਾਰੇ ਬੰਦੇ ਰਿਆ, ਹੁਣ ਉਹਨਾਂ ਤੇ ਪਰਚੇ ਕੱਟੇ ਗਏ, ਹੁਣ ਉਹ ਭੱਜੇ ਵੇ ਆ, ਹੁਣ ਤੁਹਾਡੀ ਕੀ ਪੋਜੀਸ਼ਨ ਹੈ?
ਪੋਜੀਸ਼ਨ ਕੀ, ਜਿੰਨੀ ਕਾਰਵਾਈ ਬਣਦੀ ਹੈ ਉਨੀ ਕਰੇ,
ਕਰੀ ਜਾਵੇ।
ਨਹੀਂ ਕੀ ਮੰਨ ਲਾ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਅੰਦਰ ਹੋਣੇ ਚਾਹੀਦੇ ਉਹ
ਫੜੇ ਗਏ ਹਜੇ ਤੱਕ ਕੋਈ?
ਹੈ
ਹਜੇ ਤੱਕ ਜਿਹੜਾ ਹੈਗਾ
ਪਤਾ ਨਹੀਂ, ਐਕਸ਼ਨ ਕਮੇਟੀ ਨੂੰ ਪਤਾ ਜੀ, ਐਕਸ਼ਨ ਕਮੇਟੀ ਨੂੰ ਪਤਾ ਬਹੁਤ ਸਾਰਾ।
ਤੇ ਅਜੇ ਤਾਂ ਉਹ ਆਹੋ ਲਾਈ ਜਾਂਦੇ ਆ। ਹਾਂ।
ਸਾਰਾ ਜੀ ਸਾਨੂੰ ਗੱਲ ਦਾ ਇੰਨੀ ਦਾ ਪਤਾ ਨਹੀਂ, ਜਿਹੜੇ ਸਾਡੇ ਬੱਚੇ ਛੁਡਾ ਕੇ ਲਿਆਏ ਮੁੱਖ ਸਾਡੇ, ਉਹਨਾਂ
ਹੈ
ਐਕਸ਼ਨ ਕਮੇਟੀ ਜਥੇਬੰਦੀਆਂ ਨੇ ਐਕਸ਼ਨ ਕਮੇਟੀ ਕਰ ਸਕਦੀ।
ਤੋਂ ਗੱਲ ਮੇਨ, ਸਾਨੂੰ ਗੱਲ ਨਹੀਂ ਆਉਂਦੀ। ਸਾਡੇ ਤਾਂ ਬੱਚੇ ਘਲਾੜੀ ਵਾਂਗੂ ਪੀੜ ਤੇ, ਸਾਨੂੰ ਨਹੀਂ ਗੱਲ।
ਮਾਤਾ ਕਿੰਨੇ ਕ ਜਿਹੜੇ ਹੈਗੇ ਮੰਨ ਲਾ ਤੁਹਾਡੇ ਜਿਹੜਾ ਹੈਗਾ ਪੂਰੇ ਦੇ ਪੂਰੇ ਘਰਾਂ ਦੇ ਵਿੱਚੋਂ ਕਿੰਨੇ ਬੱਚੇ ਲੈ ਗਏ ਹੋਣੇ ਆ ਪੁਲਿਸ ਨੇ, ਕਿੰਨੇ ਕੁ ਕੁੱਟੇ ਆ ਜਾਂ ਕਿੰਨੇ?
10-15 ਬੱਚੇ ਤਾਂ ਸੀਗੇ ਜੀ।
ਥੋੜਾ ਅੱਗੇ
40 ਆ, ਦੋ ਘੱਟ 40 ਆ ਤੇ ਤਿੰਨ ਬੁੜੀਆਂ
ਹੈ, ਦੋ ਚਾ ਘੱਟ 40, ਮੈਂ 38 ਜਿਹੜਾ ਹੈਗਾ ਨੌਜਵਾਨ ਆ ਤੁਹਾਡੇ ਬੱਚੇ ਪਲੱਸ ਨੌਜਵਾਨ ਤੇ ਤਿੰਨ ਬੁੜੇ।
ਹਾਂ ਹਾਂ, ਤੇ ਇਹਨੂੰ ਰੂੜੀ ਤੇ ਢਾਹ ਲਿਆ ਚਾਰਾਂ ਜਣਿਆਂ ਨੇ।
ਤੇ ਨਹੀਂ ਜਿਹੜਾ ਹੈਗਾ ਤੁਹਾਨੂੰ ਪੁਲਿਸ ਨੇ ਪਹਿਲਾਂ ਨਹੀਂ ਜਿਹੜੀ ਇਹ ਤਾੜਨਾ ਕੀਤੀ ਕਿ ਤੁਹਾਡੇ ਤੇ ਐਕਸ਼ਨ ਹੋ ਸਕਦਾ ਭਾਈ ਤੁਸੀਂ?
ਨਾ ਨਾ, ਪੁਲਿਸ ਤਾਂ ਸਿੱਧੀ ਉਹਨਾਂ ਦੇ ਘਰੇ ਹੀ ਜਾਈ ਜਾਂਦੀ ਸੀ, ਉਧਰ ਹੀ ਜਾਈ ਜਾਂਦੀ। ਜੇ ਪੁਲਿਸ ਸਾਡੇ ਵੱਲ ਅੱਧੀ ਹੁੰਦੀ ਫਿਰ ਇਹ ਵਾਕਾ ਹੀ ਨਹੀਂ ਹੁੰਦਾ ਸੀਗਾ। ਸਾਡੇ ਸਰਪੰਚ ਤੋਂ ਪਹਿਲਾਂ ਗੱਲ ਚੱਲੀ, ਸਰਪੰਚ ਨੂੰ ਧੌਲ ਮੁੱਕੀ ਕਰੀ, ਉਹਨੇ ਵਿਚਾਰੇ ਨੇ ਧਰਨਾ ਲਾ ਲਿਆ। ਧਰਨੇ ਤੇ ਤਾਂ ਫਿਰ ਅਸੀਂ ਆਉਣਾ ਹੀ ਸੀ ਜਦੋਂ ਅਸੀਂ ਆਪਦਾ ਸਰਪੰਚ ਬਣਾਇਆ ਸੀ।
ਨਹੀਂ, ਜਿਵੇਂ ਮੰਨ ਲਓ ਤੁਸੀਂ ਹੁਣ ਲਗਭਗ ਤੁਹਾਡੀ ਉਮਰ ਹੀ ਬਹੁਤ ਹੋ ਗਈ, 40-45 ਸਾਲ ਉਮਰ ਹੋ ਗਈ ਹੋਣੀ ਹੈ ਹਨਾ, ਇਹ ਪਿੰਡ 'ਚ ਵਿਆਹ ਨੂੰ ਵੀ 25 ਸਾਲ ਹੋ ਗਏ।
ਹਾਂ, ਹੋ ਗਏ।
ਜਿਸ ਤਰ੍ਹਾਂ ਦਾ ਕਦੇ ਇਹਦਾ ਕਿਤੇ ਇਦਾਂ ਹੁੰਦਾ ਤੁਹਾਡਾ ਵੀ ਮੰਨ ਲਓ?
ਨਾ ਨਾ, ਸਾਡੇ ਤਾਂ ਧਰਨਾ ਹੀ ਨਹੀਂ ਲੱਗਦਾ ਸੀ। ਆਹ ਹੀ ਪਤਾ ਨਹੀਂ ਕੀ ਸਾਡੇ ਤਾਂ ਪਿੰਡ ਤੇ ਕਹਿਰ ਵਾਸ ਗਿਆ। ਹਜੇ ਤਾਂ ਜੀ ਕੁਛ ਨਹੀਂ ਵਿਗੜਿਆ, ਜੇ ਗੋਲੀ ਚੱਲ ਜਾਂਦੀ ਸਾਡਾ ਬੱਚਾ ਬੱਚੀ ਮਰ ਜਾਂਦਾ। ਸਾਡੇ ਚੱਲ ਕੁੱਟ ਮਾਰ ਕਰ ਲਈ, ਰਾਮ ਆਜੂ। ਹਾਂ, ਗੋਲੀ ਚੱਲੀ ਆ, ਛਰਲੇ ਛੁਰਲੇ ਆਂਦੇ ਪੁੱਤ, ਸਾਨੂੰ ਤਾਂ ਉਹ ਜਿਹੀਆਂ ਗੱਲਾਂ ਨਹੀਂ ਆਉਂਦੀਆਂ। ਹਾਂ, ਨਹੀਂ ਪੁੱਤ, ਗੱਲਾਂ ਨਹੀਂ ਆਉਂਦੀਆਂ ਸਾਨੂੰ।
ਸੋ ਇਧਰਲੇ ਪਾਸੇ ਮਾਤਾ ਵਰਗਾ, ਮਾਤਾ ਕੀ ਕਹਿਣਾ ਚਾਹੋਗੇ ਸਾਰੀ ਜਿਹੜੇ ਘਟਨਾਕ੍ਰਮ ਤੇ?
ਘਟਨਾ ਤੇ ਬਸ ਜੀ ਅਸੀਂ ਆਹੀ ਕਹਿਣਾ ਚਾਹੁੰਦੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਜਿਵੇਂ ਸਾਡੇ ਬੱਚਿਆਂ ਨੂੰ ਕੁੱਟਿਆ ਗਿਆ ਉਵੇਂ ਹੀ ਉਹਨਾਂ ਨੂੰ ਕੁੱਟਿਆ ਜਾਵੇ।
ਉਹਨਾਂ ਕਿੰਨਾਂ ਨੂੰ ਕਿੰਨੇ ਜਾਣੇ ਆ?
ਗਮਦੂਰ ਸਿੰਘ ਪੱਪੂ ਆ, ਇੱਕ ਜੱਜੀ ਸਿੰਘ ਉਹਦਾ ਭਰਾ ਹੀ ਆ।
ਜੀ ਠੀਕ ਹੈ।
ਉਹ ਕਹਿ ਦਿੰਦੇ ਅਸੀਂ ਸੈਲਰ ਮਾਲਕ, ਅਸੀਂ ਨਿੱਕੀ ਸੁੱਕੀ ਜਾਤ ਨੂੰ ਕੀ ਜਾਣਦੇ ਆ।
ਬਾਬੂ ਸਿੰਘ ਆ ਕੇ
ਹਾਂ, ਇੱਕ ਬਾਬੂ ਸਿੰਘ।
ਨਹੀਂ ਮਾਤਾ, ਇਹ ਜਿਹੜਾ ਹੈਗਾ, ਇਹ ਜਿਹੜਾ ਤੁਸੀਂ ਜਿਵੇਂ ਤੁਸੀਂ ਕਹਿ ਤਾ ਵਿੱਚ ਨਾ ਜਾਤੀ ਸੂਚਕ ਸ਼ਬਦ ਵੀ ਕਿਹਾ ਤੁਸੀਂ, ਕਿ ਇਹ ਕੋਈ ਕਿਤੇ ਪਹਿਲਾਂ ਵੀ ਹੋਈ ਗੱਲ ਤੇ ਕੱਲ੍ਹ ਹੀ ਬਸ ਇੱਕ ਵਾਰੀ ਹੋਈ ਹੈ?
ਹਾਂ।
ਕਿਉਂਕਿ ਤੁਸੀਂ ਪਰਿਵਾਰ
ਨਾ ਜੀ ਨਾ ਜੀ, ਉਹ ਬਸ ਐਂ ਜਰਦੇ ਨਹੀਂ ਸੀ ਵੀ ਵਿਹੜੇ 'ਚ ਸਰਪੰਚੀ ਕਿਉਂ ਜਾਵੜੀ, ਵੀ ਸਰਪੰਚੀ ਸਾਡੇ ਹੱਥ ਆਉਣੀ ਚਾਹੀਦੀ ਸੀਗੀ।
ਇੱਥੇ ਕੋਈ ਵੱਟਦਾ ਨਹੀਂ, ਮੱਝਾਂ ਨੂੰ ਨਹੀਂ, ਬੱਠੇ ਨੂੰ ਨਹੀਂ ਜਾਈਦਾ ਸੀ।
ਮਤਲਬ ਸਰਪੰਚ, ਅਸਲ ਮੈਂ ਕਿਹਾ ਸਰਪੰਚ ਦੀ ਟਸਲ ਹੀ ਜਿਹੜੀ ਹੈਗੀ ਹੁਣ ਤੁਹਾਡੇ ਤੇ ਜਾ ਕੇ ਇਸ ਵਕਤ ਨਿਕਲੀ ਹੈ।
ਹਾਂ ਹਾਂ, ਬਸ ਉਹਨਾਂ ਨੇ ਆਹੀ ਖਾਰ ਖਾਂਦੇ ਸੀਗੇ ਵੀ ਸਰਪੰਚੀ ਵਿਹੜੇ 'ਚ ਜਾਣ ਨਹੀਂ ਦੇਣੀ। ਜਿੱਦੇ ਵੋਟਾਂ ਪੈਂਦੀਆਂ ਸੀ ਉਹਦੇ ਵੀ ਗਮਦੂਰ ਸਿੰਘ ਪੱਪੂ ਇਹੀ ਗੱਲ ਕਹਿੰਦਾ ਸੀਗਾ ਵੀ ਵਿਹੜੇ 'ਚ ਸਰਪੰਚੀ ਨਹੀਂ ਜਾਣ ਦੇਣੀ ਗੀ।
ਸੋ ਇੱਕ ਜਿਹੜਾ ਹੈਗਾ ਇਹਦਾ ਇੱਕ ਇਹ ਪਹਿਲੂ ਵੀ ਹੈ ਵੀ ਭਾਈ ਜਿਹੜਾ ਹੈਗਾ ਸਰਪੰਚੀ ਪਿੱਛੇ ਜਿਹੜਾ ਹੈਗਾ ਪਹਿਲਾਂ, ਕਿਉਂਕਿ ਜਦੋਂ ਮੰਨ ਲਓ ਆਪਾਂ ਕਹੀਏ ਜਦੋਂ ਸਰਪੰਚ ਦੀ ਸੀਟ ਰਿਜ਼ਰਵ ਹੋ ਜਾਂਦੀ ਹੈ ਨਾ, ਤਾਂ ਇੱਕ ਧਨਾੜ ਪਿੰਡ ਦੇ ਉੱਧਰ ਹੋ ਜਾਂਦੇ, ਇੱਕ ਕੁਝ ਬੰਦੇ ਉੱਧਰ ਹੋ ਜਾਂਦੇ, ਤਾਂ ਸੋ ਤੁਸੀਂ ਉਹ ਉਦੋਂ ਆਪੋਜੀਟ ਵਾਲਾ ਜਿੱਤ ਗਿਆ, ਮਤਲਬ ਤੁਹਾਡਾ ਤੁਸੀਂ ਉਲਟ ਸੀਗਾ ਨਾ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਉਦੋਂ ਕਹਿੰਦੇ ਆ। ਤੇ ਹੁਣ ਮਤਲਬ ਜਿਹੜਾ ਹੈਗਾ ਇਹ ਮੁੰਡੇ ਖੜੇ, ਇਹਨਾਂ ਤੋਂ ਹੀ ਪੁੱਛ ਲੈਣਾ, ਇਹਨਾਂ ਨੂੰ ਥੋੜਾ ਜ਼ਿਆਦਾ ਵੱਧ ਪਤਾ ਹੋਣਾ।
ਹਾਂਜੀ।
ਹਾਂ, ਐਸੇ ਮੁੰਡੇ ਕਹਿੰਦੇ ਬੋਲਦੇ ਨਹੀਂਗੇ। ਅਸਲ ਦੇ ਵਿੱਚ ਹਜੇ ਵੀ ਇੱਕ ਤਰ੍ਹਾਂ ਦਾ ਸਹਿਮ ਹੈਗਾ ਬਣਿਆ ਹੋਇਆ, ਠੀਕ ਹੈ। ਕਾਰਨ ਆ ਕਿਉਂਕਿ ਜੇਕਰ ਇਸ ਪੂਰੇ ਮਾਮਲੇ ਨੂੰ ਜੇ ਜਿਹੜੀਆਂ ਹੈ ਖੇਤ ਮਜ਼ਦੂਰ ਯੂਨੀਅਨਾਂ, ਕਿਸਾਨ ਯੂਨੀਅਨਾਂ ਨਾ ਨਜਿੱਠਦੀਆਂ ਤਾਂ ਹੋ ਸਕਦਾ ਕਿ ਅੱਧੇ ਪਿੰਡ ਦੇ ਪਰਚੇ ਜਿਹੜੇ ਹੈਗਾ 6-6 ਮਹੀਨੇ, ਇਹ 6-6 ਮਹੀਨੇ ਜਿਹੜੇ ਅੰਦਰ ਹੀ ਰਹਿੰਦੇ ਹਨਾ।
ਸਾਡੇ ਬੱਚੇ ਆਉਂਦੇ ਨਹੀਂ ਸੀਗੇ ਜੇ ਨਾ ਜਥੇਬੰਦੀ।
ਫਿਲਹਾਲ ਇੱਕ ਗੱਲ ਹੈ ਵੀ ਜਿਹੜੀਆਂ ਜਥੇਬੰਦੀਆਂ, ਚਾਹੇ ਰਾਜਨੀਤਿਕ ਪਾਰਟੀਆਂ, ਭਾਈ ਇੱਕ ਗੱਲ ਸੀ ਰਾਜਨੀਤਿਕ, ਮੈਂ ਪੁੱਛਦਾ ਮਾਤਾ, ਰਾਜਨੀਤਿਕ ਪਾਰਟੀਆਂ ਤੁਹਾਡੇ ਵਾਸਤੇ ਖੜੀਆਂ ਜਾਂ ਯੂਨੀਅਨਾਂ ਖੜੀਆਂ?
ਸਾਡੇ ਨਾਲ ਰਾਜਨੀਤੀ ਪਾਰਟੀਆਂ ਕੋਈ ਨਹੀਂ ਖੜੀਆਂ ਜੀ, ਸਾਨੂੰ ਤਾਂ ਵਰਤ ਕੇ ਛੱਡ ਦਿੰਦੇ ਆ, ਵੋਟਾਂ ਲੈ ਕੇ ਸਾਡੇ ਪਿੰਡ ਦੇ ਵਿੱਚ ਪੈਰ ਵੀ ਨਹੀਂ ਪਾਉਂਦੇ ਆ। MLA ਨੇ ਸਾਡੇ ਇੱਕ ਦਿਨ ਵੀ ਪਿੰਡ ਦੇ ਵਿੱਚ ਆ ਕੇ ਐ ਨਹੀਂ ਪੁੱਛਿਆ ਵੀ ਤੁਸੀਂ ਜਿਉਂਦੇ ਆ ਕਿ ਮਰੇ ਆ।
ਹਾਂ ਸੱਚ, ਇਹ ਵੀ ਗੱਲ ਪੁੱਛਣ ਵਾਲੀ, ਜਦੋਂ ਤੁਹਾਡੇ ਐਡਾ ਘਟਨਾ ਹੋਇਆ ਤਾਂ ਫਿਰ ਜਿਹੜੇ ਤੁਹਾਡੇ ਜੈਤੋ ਦੇ ਮੌਜੂਦਾ ਵਿਧਾਇਕ ਨੇ, ਫਿਰ ਉਹਨਾਂ ਦਾ ਕੀ ਪੱਖ ਸੀਗਾ ਇਹਦੇ 'ਚ?
ਉਹਨਾਂ ਦਾ ਹੀ ਸਾਡੇ ਵਿੱਚ ਮਤਲਬ ਕਿ ਸਾਨੂੰ ਤਾਂ ਕੁਛ ਨਹੀਂ ਪੁੱਛਿਆ ਉਹਨਾਂ ਨੇ। ਜਦੋਂ ਮਤਲਬ ਕਿ ਧਰਨਾ ਲੱਗਿਆ, ਨਹੀਂ ਤਾਂ ਬੰਦਾ ਆਉਂਦਾ ਵੀ ਜਿਵੇਂ MLA ਸੀਗਾ ਸਾਡੇ ਵੀ ਮੰਨ ਲਾ ਜ਼ਿਲ੍ਹੇ ਦਾ ਜਾਂ ਸਾਡੇ ਜੈਤੋ ਮੰਨ ਲਾ, ਤੇ ਉਹ ਬੰਦੇ ਦਾ ਹੱਕ ਬਣਦਾ ਸੀ ਵੀ ਭਾਈ ਤੁਸੀਂ ਧਰਨਾ ਲਾਇਆ ਤੇ ਜਾਂ ਤੁਸੀਂ ਮੰਨ ਲਾ ਵੀ ਉਹ ਆ ਕੇ ਸਾਡੀ ਫਰਿਆਦ ਸੁਣਦਾ ਗਰੀਬ ਬੰਦਿਆਂ ਦੀ, ਤੇ ਸਾਡੀ ਉਹਨਾਂ ਨੇ ਕੁਛ ਨਹੀਂ ਸੁਣੀ, ਨਾ ਪੁਲਿਸ ਪ੍ਰਸ਼ਾਸਨ ਨੇ ਸੁਣੀ ਆ।
ਹਲਕੇ ਦਾ।
ਜੇ ਕਿਤੇ ਮਾਮਲਾ ਇਹ ਮੰਨ ਲਾ ਵੀ ਇਹਨਾਂ ਨਾ ਸਾਡੇ ਬੰਦਿਆਂ ਦੇ ਸੱਟਾਂ ਵੱਜਦੀਆਂ, ਨਾ ਪੁਲਿਸ ਪ੍ਰਸ਼ਾਸਨ ਦੇ ਵੱਜਦੀਆਂ। ਇਹ SHO Rakesh ਆ ਜਿਹੜਾ, ਇਹੀ ਇਹਨੂੰ ਮਾਮਲੇ ਨੂੰ ਸੁਲਝਾ ਸਕਦਾ ਸੀ, ਵੀ ਟਿਕਾ ਸਕਦਾ ਸੀਗਾ ਲੜਾਈ ਵੀ ਦੋਨਾਂ ਧਿਰਾਂ ਨੂੰ, ਵੀ ਮਤਲਬ ਕਿ ਇਹ ਜਿਹੜਾ ਨਾਲੀ ਦਾ ਮਸਲਾ ਸੀਗਾ ਇਹ ਉੱਥੇ ਹੀ ਉਹ ਕਰਾ ਸਕਦੇ, ਕਿਉਂਕਿ ਰਲੀ ਮਿਲੀ ਭੁਗਤ ਆ ਜੀ। ਇਹ ਵਿੱਚ ਹੀ ਸਾਰੇ ਸਿਆਸੀ ਪਾਰਟੀ ਦੇ ਲੀਡਰ ਆ।
ਹੁਣ ਥੋੜਾ ਨਾਲੀ ਵਾਲਾ ਵੀ ਦੱਸ ਦਿਓ ਕਿੱਦਾਂ ਦਾ ਮਾਮਲਾ ਸੀ ਥੋੜਾ।
ਨਾਲੀ ਵਾਲਾ ਹੀ ਮਾਮਲਾ ਉਹਨਾਂ ਨੇ ਨਾ ਆਪਦੇ ਗੇਟ ਦੇ ਸਾਹਮਣੇ ਜਿਹੜੀ ਪਹਿਲਾਂ ਖਾਲਾ ਚੱਲਦਾ ਸੀਗਾ, ਉਹਨਾਂ ਨੇ ਫਰਸ਼ ਲਾ ਲਈ, ਫਰਸ਼ ਲਾ ਕੇ ਤੇ ਉਹ ਪਾਣੀ ਆ ਜਿਹੜਾ ਉਹਦਾ ਮਹਾਨ ਜਿਹੜਾ ਇੱਧਰ ਵੀ ਵਿਹੜੇ ਵੱਲ ਨੂੰ ਕਰ ਦਿੱਤਾ ਜੀ, ਮਜ਼ਦੂਰਾਂ ਦੇ ਘਰਾਂ ਵੱਲ ਨੂੰ।
ਹਾਂ ਜੀ,
ਤੇ ਉਹ ਖਾਲਾ ਉਹਨਾਂ ਨੇ ਕਰਤਾ ਬੰਦ ਜੀ, ਵੀ ਮਤਲਬ ਕਿ ਸਾਡੇ ਬਾਹਰ 'ਚ ਕੋਈ ਚਿੱਕੜ ਨਾ ਹੋਵੇ ਜਾਂ ਕਿਵੇਂ ਆ। ਉਹ ਪਹਿਲਾਂ ਤੋਂ ਹੀ ਜਿਹੜਾ ਖਾਲਾ ਸੀਗਾ ਉਹ ਚੱਲਦਾ ਸੀ, ਛੱਪੜ ਦੇ ਵਿੱਚ ਪਾਣੀ ਪੈਂਦਾ ਸੀ।
ਜੀ।
ਉਹਨਾਂ ਨੇ ਉਧਰੋਂ ਕੱਟ ਕੇ ਤੇ ਇੱਧਰ ਨੂੰ ਮੋੜਤਾ ਪਾਣੀ।
ਹੂੰ।
ਪਾਣੀ ਉਹ ਪੈਂਦਾ ਸੀਗਾ ਜੀ, ਜਿਹੜਾ ਹੁਣ ਸਰਪੰਚ ਨੇ ਜਿਹੜੇ ਪੀਣ ਵਾਲੇ ਪਾਣੀ ਵਾਲੀਆਂ ਪਾਈਪਾਂ ਜੀ 4 ਇੰਚੀ, ਉਹ ਵੱਡੇ ਪਾਈਪ ਜਿਹੜੇ ਦੂਜੇ ਛੱਪੜ ਚੋਂ ਦੂਸਰੇ ਛੱਪੜ ਤੱਕ ਪਾਣੀ ਜਾਂਦਾ, ਸਾਡੇ 24 ਘੰਟੇ ਵਾਰੀ ਆ ਵਾਟਰ ਵਰਕਸ ਦੀ।
ਜੀ। ਹਾਂ ਹਾਂ।
ਉਹ ਪਾਣੀ ਕਿਸੇ ਵਰਤੋਂ 'ਚ ਨਾ ਆਉਣ ਕਾਰਨ ਕੁਛ ਤਾਂ ਪਿੱਛੇ ਜ਼ਿਮੀਂਦਾਰ ਉਹਨੂੰ ਵਰਤ ਵੁਰਤ ਲੈਂਦੇ ਆ, ਕੁਛ ਜਿਹੜਾ ਗੰਦਾ ਮੰਦਾ ਉਹਨਾਂ ਦੇ ਘਰਾਂ ਘੁਰਾਂ ਦਾ ਪਾਣੀ ਆਉਂਦਾ ਜਾਂ ਉਹ ਛੱਪੜ ਦੇ ਵਿੱਚ ਦਾਣਾ ਮੰਡੀ ਵਾਲੇ ਦਾ, ਉਹ 6 ਇੰਚੀ ਪਾਈਪ ਆਈ ਆ, ਉਹਨਾਂ ਵਿੱਚ ਦੀ ਪਾਣੀ ਜਾਂਦਾ।
ਹੂੰ।
ਜਿਹੜੀ ਇਹ ਨਾਲੀ ਵਾਲਾ ਮਤਲਬ ਕਿ ਉਹ ਪਾਣੀ ਵਾਲਾ ਮਸਲਾ,
ਜੀ।
ਉਹ ਪਾਣੀ ਜਿਹੜਾ ਸਾਡੇ 4-5 ਘਰਾਂ ਦੇ ਸਰਪੰਚ ਸਮੇਤ ਇਹਦੇ ਚਾਚੇ ਤਾਏ ਜਿਹੜੇ ਉਹਨਾਂ ਦੇ ਘਰਾਂ ਦਾ ਪਾਣੀ ਆ, ਉਹ ਥੱਲੇ ਜਿਹੜੀਆਂ 4 ਇੰਚੀ ਜਿਹੜੀਆਂ 5 ਇੰਚੀ ਪਾਈਪਾਂ ਹੁੰਦੀਆਂ ਆਪਣੇ ਵਾਟਰ ਵਰਕਸ ਵਾਲੀ ਸਪਲਾਈ ਆ ਜੀ, ਉਹ ਉੱਥੋਂ ਲੀਕ ਹੋਊਗਾ ਜੀ।
ਜੀ। ਹੂੰ ਹੂੰ। ਹੂੰ।
ਜਿਹੜੇ ਵੱਡੇ 6 ਇੰਚੀ ਪਾਈਪ ਆ ਉਹਨਾਂ ਦੇ ਥੱਲੇ ਦੀ 10 ਫੁੱਟ ਥੱਲੇ ਪਾਈਪਾਂ ਪਾਈਆਂ ਜੀ। ਮੇਰੇ ਦੇਖਣ 'ਚ 17-18 ਸਾਲ ਪਹਿਲਾਂ ਨਾ ਉਹ ਵਾਟਰ ਵਰਕਸ ਚਾਲੂ ਸੀ, ਉਹ ਪਾਈਪ ਉੱਥੋਂ ਲੀਕ ਹੋ ਗਈ।
ਹੂੰ।
ਸਰਪੰਚ ਕਹਿੰਦਾ ਵੀ ਤੁਸੀਂ 2-4 ਦਿਨ ਇਹ ਪਾਣੀ ਨੂੰ ਰੋਕੋ, ਵੀ ਉਹ ਪਾਈਪਾਂ ਥੱਲੋਂ ਲੀਕ ਆ, ਉਹਦੇ ਵਿੱਚ ਗੰਦਾ ਪਾਣੀ ਮਿਲਦਾ।
ਹੂੰ। ਹੂੰ।
ਚਲੋ ਜੀ, ਉਸ ਕਾਰਨ ਵੀ ਇਹਨਾਂ ਨੇ ਨਹੀਂ ਰੋਕਿਆ ਤੇ ਆਹ ਫਿਰ ਧਰਨਾ ਲਾਇਆ, ਨਹੀਂ ਸੁਣੀ ਗੱਲ। ਫਿਰ ਸਾਡੇ ਮਤਲਬ ਕਿ ਜਿਹੜਾ ਸਰਪੰਚ ਆ ਜੀ, ਇਹਦੇ ਨਾਲ ਨਾ ਕੋਈ ਉਹਨਾਂ ਨੇ ਧੱਕਾ ਮੁੱਕੀ ਵੀ ਕੀਤੀ ਆ।
ਜੀ।
ਮੈਂ ਤਾਂ ਹੈ ਨਹੀਂ ਸੀਗਾ ਜੀ, ਤੇ ਪਰ ਮੇਰੇ ਜਿਹੜਾ ਮੇਰਾ ਭਾਈ ਆ ਉਹਨੂੰ ਫੜ ਕੇ ਵੀ ਲੈ ਗਏ ਸੀ ਪੁਲਿਸ ਵਾਲੇ, ਜਿਹੜਾ ਵੀ ਜੇਲ੍ਹ 'ਚ ਸੀ।
ਹੂੰ। ਹੂੰ।
ਉਹਨਾਂ ਨੇ ਇਹਦੇ ਚਪੇੜੇ ਚਪੂੜੇ ਮਾਰੇ ਆ ਗਏ ਮੁਲਾਜ਼ਮ ਆਪਣੇ ਦੂਜੇ ਇਹਨਾਂ ਨੇ ਪੱਪੂ ਵਰਗਿਆਂ ਨੇ ਜਾਂ ਉਹਨਾਂ ਦੇ ਜਿਹੜੇ ਮੁੰਡੇ ਆ ਸਰਪੰਚ ਦੇ, ਤੇ ਉਹਨਾਂ ਨੇ ਬੇਇੱਜ਼ਤੀ ਕੀਤੀ ਆ ਇਹਦੀ ਪਿੰਡ ਦੇ ਵਿੱਚ।
ਹੂੰ। ਹੂੰ।
ਉਹ ਜਿਹੜਾ SHO ਸੀਗਾ ਜੀ, ਧਰਨਾ ਲਾਉਣ ਦਾ ਕੁਛ ਮੁੱਖ ਕਾਰਨ ਇਹ ਵੀ ਸੀਗਾ ਵੀ ਜਿਹੜਾ ਹੁਣ ਦੇਖੋ ਜੀ, ਮੇਰੀ ਹੁਣ ਇੱਥੇ ਜਿਹੜੇ ਪਿੰਡ ਦੇ ਬੰਦੇ ਆ ਜੀ, ਵੀ 100 ਬੰਦੇ ਦੇ ਵਿੱਚ ਮੇਰੀ ਬੇਇੱਜ਼ਤੀ ਹੋ ਗਈ ਜੀ।
ਬਿਲਕੁਲ।
ਉਹ ਕਹਿੰਦੇ ਵੀ ਤੁਸੀਂ ਥਾਣੇ ਜਾ ਕੇ ਸਾਡੇ ਤੋਂ ਮਾਫੀ ਮੰਗਾ ਦਿੰਦੇ ਆ।
ਹੂੰ।
ਹੁਣ ਐਂ ਦੱਸੋ ਜੀ ਵੀ ਜਿਹੜਾ ਬੰਦਾ ਪਿੰਡ ਦੇ 100 ਬੰਦੇ ਮੂਹਰੇ ਮਾਫੀ ਨਹੀਂ ਮੰਗਦਾ, ਉਹ ਥਾਣੇ ਜਾ ਕੇ ਮਾਫੀ ਕਿਵੇਂ ਮੰਗੂਗਾ ਜੀ?
ਹੂੰ। ਜੀ।
ਉਹ ਥਾਣੇ ਜਾ ਕੇ ਤਾਂ ਦਬਕੇ ਹੀ ਮਾਰੂ ਵੀ ਤੂੰ ਕੌਣ ਹੁੰਨਾ ਵੀ ਮਾਫੀ ਮੰਗਣ ਵਾਲਾ, ਵੀ ਅਸੀਂ ਆਏ ਆ, ਸਾਡੇ ਕੋਲੇ ਜ਼ਮੀਨ ਆਏ ਆ, ਹਨਾ।
ਜੀ। ਹੂੰ। ਜੀ।
ਬਾਕੀ ਗੱਲ ਰਹਿ ਗਈ ਇਹ ਵੀ ਅਸੀਂ ਦੇਖਦੇ ਆ ਜੀ, ਜਦੋਂ ਮੈਂ ਗੱਡੀ ਚਲਾਉਣਾ ਯੂਨੀਅਨ ਦੇ ਵਿੱਚ ਇੱਥੇ, ਜਦੋਂ ਕੋਈ ਮਾੜਾ ਮੋਟਾ ਕੋਈ 3-5 ਕਰਦਾ ਇਹਨਾਂ ਮੂਹਰੇ, ਕੋਈ ਗਰੀਬ ਆ ਜਾਂ ਪੱਲੇਦਾਰ ਸਾਡੇ ਭਰਾ, ਉਹਨਾਂ ਨੂੰ ਪਿਸਤੌਲ ਕੱਢ ਕੇ ਮੈਂ ਮਾੜਾ ਜਿਹਾ ਐਂ ਟੰਗਿਆ ਹੁੰਦਾ ਤੇ ਐਂ ਵਿਖਾਉਂਦੇ ਆ।
ਜੀ। ਕੌਣ?
ਇਹ ਆਹੀ ਪੱਪੂ ਗਮਦੂਰ ਆ ਜਿਹੜਾ, ਵੀ ਮਤਲਬ ਕਿ ਦਹਿਸ਼ਤ ਰੱਖਦੇ ਆ ਜੀ ਪਿੰਡ ਦੇ ਵਿੱਚ, ਬਾਹਰ ਵੀ।
ਜੀ। ਮਤਲਬ ਇੱਕ ਮੈਂ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਲਗਭਗ ਮੰਨ ਗਿਆ, ਤੁਹਾਨੂੰ ਜਿਹੜਾ ਹੈਗਾ ਮੇਨ ਆਬਜੈਕਸ਼ਨ ਉਹਨਾਂ ਪੱਪੂ ਗਮਦੂਰ ਤੇ ਹੀ ਹੈ, ਹੈਨਾ?
ਹਾਂਜੀ,
ਤੁਸੀਂ ਕਹਿੰਦੇ ਹੋ ਇੱਕ ਕਿਉਂਕਿ ਅੱਧੇ ਬੰਦੇ ਅੱਧੇ, ਮੈਂ ਮੰਨ ਲਈ ਗੱਲ ਤੁਹਾਡੀ।
ਦੋਨੇ ਭਰਾ ਜੀ ਇਹਦੇ, ਜੱਜੀ ਆ ਜੀ ਜਿਹੜਾ ਗਮਦੂਰ ਆ, ਪੱਪੂ ਗਮਦੂਰ ਆ ਜੀ, ਜਿਹੜੇ ਇਹਨਾਂ ਦੇ ਨਾਲ ਹੋਰ ਵੀ ਇਹਨਾਂ ਦੇ 5-7 ਘਰ ਆ ਸਾਰੇ, ਮਤਲਬ ਇਹ ਦਹਿਸ਼ਤ ਪਾਉਣੀ ਚਾਹੁੰਦੇ ਆ ਜੀ ਪਿੰਡ ਦੇ ਵਿੱਚ ਵੀ ਜਿਹੜੇ ਆ ਮਜ਼ਦੂਰਾਂ ਤੇ।
ਜੀ। ਹੂੰ।
ਹੁਣ ਅਸੀਂ ਜਿਵੇਂ ਇੱਕ ਇਹ ਨਾਲ ਹੀ ਆ ਘਰ ਤੇ ਇਹਦਾ ਇੱਕ ਮੱਖਣ ਭਾਊ ਵੱਜਦਾ, ਉਹਨੂੰ ਪੂਰਾ ਨਾਮ ਮੈਨੂੰ ਪਤਾ ਨਹੀਂ, ਵੈਸੇ ਉਹ ਮੱਖਣ ਭਾਊ ਕਹਿੰਦੇ ਆ।
ਹੂੰ।
ਉਹ ਕਹਿੰਦਾ ਵੀ ਮੈਂ ਵਿਹੜੇ ਵਿੱਚ ਦੀ ਡਾਂਗ ਲੈ ਕੇ ਕਹਿੰਦਾ ਲੰਘਦਾ ਤੇ ਕਹਿੰਦਾ ਮੇਰੇ ਨਹੀਂ ਕੋਈ ਝਾਕਦਾ ਨਹੀਂ। ਅਸੀਂ ਇਹ 3-4 ਸਾਲ ਪਹਿਲਾਂ ਦੀ ਗੱਲ ਮੈਂ ਸੁਣੀ ਸੀ ਕਿਸੇ ਬੰਦੇ ਤੋਂ, ਅਸੀਂ ਆਖਿਆ ਵੀ ਯਾਰ ਅਸੀਂ ਬਾਲ ਬੱਚਿਆਂ ਵਾਲੇ ਆ, ਵੀ ਅਸੀਂ ਇਹਨਾਂ ਚੀਜ਼ਾਂ ਨਾਲ ਨਹੀਂ ਉਹ ਕਰਦੇ ਕੋਈ ਵੀ, ਮਤਲਬ ਕਿ ਡਾਂਗ ਲੈ ਕੇ ਲੰਘਣਾ ਜਿਵੇਂ ਕਹਿੰਦੇ, ਵੀ ਅਸੀਂ ਤਾਂ ਨਹੀਂ ਬੋਲਦੇ ਸੀਗੇ ਜੀ ਪਹਿਲਾਂ, ਵੀ ਅਸੀਂ ਬੱਚਿਆਂ ਵਾਲੇ ਆ। ਚਲੋ ਮਜ਼ਦੂਰ ਬੰਦਾ ਹੁੰਦਾ ਨਾ ਜਿਹੜਾ ਜੀ, ਉਹਦਾ ਸਾਰੇ ਪਿੰਡ ਦੇ ਵਿੱਚ ਆਉਣਾ ਜਾਣਾ ਹੁੰਦਾ, ਤੇ ਇਹਨਾਂ ਨੇ ਨਜਾਇਜ਼ ਫਾਇਦਾ ਸਾਡੀ ਚੁੱਪ ਦਾ ਉਠਾਇਆ ਸੀਗਾ। ਅਸੀਂ ਏਕਤਾ ਕਰਕੇ ਚਲੋ ਧਰਨਾ ਧੁਰਨਾ ਲਾ ਲਿਆ, ਜਾਂ ਜਿਵੇਂ ਹੁਣ ਸਾਡੇ ਬੰਦੇ ਫੜੇ ਗਏ ਸੀਗੇ ਜੀ, ਜਦੋਂ ਕਿਸੇ ਤੇ ਵਿਪਤਾ ਪੈਂਦੀ ਆ ਉਹ ਮਤਲਬ ਕਿ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਜੀ। ਜਦੋਂ ਸਾਡੇ ਨਾਲ ਨਜਾਇਜ਼ ਧੱਕਾ ਹੋਇਆ ਨਾ ਜੀ, ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੇ ਨਾਲ ਮਿਲ ਕੇ ਨਜਾਇਜ਼ ਧੱਕਾ ਕੀਤਾ।
ਜੀ। ਪੁਲਿਸ ਇਹਨਾਂ ਨਾਲ ਕਿਉਂ ਮਿਲ ਗਈ ਸਾਰੀ ਸਾਰੀ?
ਪੁਲਿਸ ਜੀ ਹੁਣ ਤਕੜੇ ਇੰਨੀ ਹੁੰਦੀ ਆ ਜੀ, ਜਿਹੜੇ ਬੰਦੇ ਦੇ ਕੋਲੇ ਹੁਣ 2 ਨੰਬਰ ਦਾ ਪੈਸਾ, ਉਹ ਤਾਂ ਹੁਣ ਵੀ ਸਾਡੇ ਕੋਲੇ ਤਾਂ ਗਰੀਬਾਂ ਕੋਲੇ ਆਹੀ ਜਿਹੜੀ 300-400 ਰੁਪਈਆ ਦਿਹਾੜੀ ਆ, ਉਹ ਅਸੀਂ ਤੜਕੇ ਜਾਂਦੇ ਹਾਂ, ਹੱਥ ਨੂੰ ਉਹੀ ਖਾ ਜਾਂਦੇ ਆ।
ਨਹੀਂ, ਜੇ ਤੁਸੀਂ ਦਲਿਤ ਦੀ ਗੱਲ ਕਰੀਏ ਤਾਂ ਜਿਹੜਾ SHO ਸਾਹਿਬ ਸੀਗੇ ਉਹ ਵੀ ਦਲਿਤ ਭਾਈਚਾਰੇ ਨਾਲ ਸੰਬੰਧ ਸੀ, ਉਹਨਾਂ ਦੀ ਵੀ ਇੱਕ ਵੀਡੀਓ ਕਹਿੰਦੇ ਮੈਂ ਵੀ ਦਲਿਤ ਹਾਂ ਯਾਰ।
ਉਹ ਨਹੀਂ ਜੀ, ਉਹ ਤਾਂ ਪਤਾ ਕੀ ਗੱਲ ਆ ਜੀ, ਦਲਤ ਤਾਂ ਹੁਣ ਇਹ MLA ਵੀ ਆ, ਫਿਰ ਸਾਡੀ ਸੁਣੀ ਕਿਉਂ ਨਹੀਂ?
ਨਹੀਂ, ਮੈਂ ਉਹੀ ਹੈ ਵੀ ਇੱਕ ਤਾਂ ਇਹ ਗੱਲ ਆ, ਦੂਜੀ ਮੈਨੂੰ ਇਹ ਵੀ ਦੱਸੋ ਤੁਸੀਂ ਕਿ ਤੁਹਾਡਾ ਜਿਹੜਾ ਹੈਗਾ ਮੰਨ ਲਓ ਮਸਲਾ 5-7 ਘਰਾਂ ਨਾਲ ਹੀ ਹੈ ਜਾਂ ਤੁਹਾਡੇ ਪਿੰਡ ਦੇ ਵਿੱਚ ਦਲਿਤ ਵਰਸਸ ਜ਼ਿਮੀਂਦਾਰਾਂ ਦਾ ਸਾਰਿਆਂ ਨਾਲ ਹੀ ਟੱਕਰ ਹੈ?
ਹਾਂ ਨਾ ਜੀ, ਜ਼ਿਮੀਂਦਾਰਾਂ ਨਾਲ ਸਾਰਿਆਂ ਨਾਲ ਕੋਈ ਟਾਕਰਾ ਨਹੀਂ ਜੀ ਸਾਡਾ। ਬਾਕੀ ਸਾਡੇ ਜਿਹੜੇ ਇਹੀ ਜਿਹੜੇ ਪਤਾ ਨਹੀਂ 10 ਘਰ ਆ ਕਿ 5-7 ਘਰ ਆ, ਇਹੀ ਸਾਡੇ ਤੇ ਥੋੜਾ ਜਿਹਾ ਰੋਹਬ ਰੱਖਦੇ ਸੀ, ਦਹਿਸ਼ਤ ਰੱਖਦੇ ਸੀ। ਬਾਕੀ ਸਾਰੇ ਜਿਹੜੇ ਕਿਸਾਨ ਸਾਡੇ ਵੀਰ ਆ, ਸਾਡੇ ਨਾਲ ਆਉਂਦੇ ਜਾਂਦੇ, ਅਸੀਂ ਕੰਮ ਧੰਦੇ ਆਉਂਦੇ ਜਾਂਦੇ ਆ, ਸਾਨੂੰ ਕਦੇ ਉਹਨਾਂ ਨੇ ਕੋਈ ਆਕੜ ਫਰੋਜ਼ ਵਾਲੀ ਗੱਲ ਨਹੀਂ ਕੀਤੀ। ਤੇ ਮੰਨ ਲਓ ਵੀ ਜਿਹੜਾ ਹੁਣ ਇਹ ਕਹਿੰਦੇ ਆ ਵੀ ਸਾਨੂੰ,
ਜਦੋਂ ਤੁਹਾਡੇ ਤੇ ਹੁਣ ਮੁਸੀਬਤ ਬਣੀ, ਤੁਹਾਡੇ ਨਾਲ ਕਿਸਾਨ ਯੂਨੀਅਨਾਂ ਵੀ ਖੜੀਆਂ ਮਜ਼ਦੂਰਾਂ ਨਾਲ,
ਜਥੇਬੰਦੀਆਂ ਐਕਸ਼ਨ ਕਮੇਟੀ ਨੇ ਕੀਤਾ ਸਾਰਾ ਜੀ।
ਹਾਂਜੀ ਸਾਡੇ ਨਾਲ ਕਿਸਾਨ ਭਾਰਤੀ ਕਿਸਾਨ ਯੂਨੀਅਨ ਉਗਰਾਹੇ ਵਾਲੇ ਖੜੇ ਆ ਜੀ, ਤੇ ਕੁਛ ਮਜ਼ਦੂਰ ਯੂਨੀਅਨ ਦੀਆਂ ਪਾਰਟੀਆਂ ਸਾਡੇ ਨਾਲ 10 ਜਥੇਬੰਦੀਆਂ ਖੜੀਆਂ, ਤੇ ਅਸੀਂ ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖੇਤ ਮਜ਼ਦੂਰ ਯੂਨੀਅਨ ਨਾਲ।
ਤੇ ਅਸੀਂ ਤਾਂ ਚਾਹੁੰਦੇ ਜੀ ਸਾਡੇ ਲਈ ਉਹ ਰੱਬ ਬਣ ਕੇ ਹੀ ਬੌੜੇ ਆ।
ਜਿਨ੍ਹਾਂ ਨੇ ਛਡਾਉਣਾ ਤਾਂ ਇੱਕ ਔਖਾ, ਜਿਨ੍ਹਾਂ ਨੇ।
ਅਸੀਂ ਸਾਨੂੰ ਕੁਛ ਨਹੀਂ ਪਤਾ ਸੀਗਾ। ਹੁਣ ਗਰੀਬ ਬੰਦੇ ਨੂੰ SHO ਤਾਂ ਹੀ ਤਾਂ ਛੱਡੋ ਜੀ, ਇੱਕ ਮੁਨਸੀ ਤੱਕ ਨੂੰ ਵੀ ਨਹੀਂ ਜਾਣਦਾ ਹੁੰਦਾ। ਜਿਹੜਾ ਦਿਹਾੜੀਦਾਰ ਬੰਦਾ ਜੀ, ਉਹ ਮੁਨਸੀ ਤੱਕ ਕੀ ਜਾਣੂਗਾ ਜੀ? ਉਹਨੇ ਤਾਂ ਤੜਕੇ ਨੂੰ ਮਤਲਬ ਦਿਹਾੜੀ ਨਿਕਲਿਆ ਕਰਨਾ, ਆਪਦਾ ਮਜ਼ਦੂਰੀ ਕਰਨ ਤੇ ਘਰੇ ਆਇਆ। ਨਾ ਹੀ ਇਹਨਾਂ ਸਿਆਸੀਆਂ ਪਾਰਟੀਆਂ ਦੇ ਵਿੱਚ, ਜਿਹੜੇ ਸਿਆਸੀ ਪਾਰਟੀਆਂ ਦੇ ਵਿੱਚ ਬੰਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਮੁਲਾਜ਼ਮਾਂ ਦਾ। ਤੇ ਸਾਨੂੰ ਤਾਂ ਬਸ ਇੰਨਾ ਕੀ ਪਤਾ ਹੁੰਦਾ ਵੀ ਅਸੀਂ ਹੱਥ ਨੂੰ ਆਪਦਾ ਕੀ ਸਮਾਨ ਹੈ ਨਹੀਂਗਾ ਤੇ ਕੀ ਅਸੀਂ ਲਿਆਉਣਾ।
ਆਖਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਮੰਨ ਲਓ ਤੁਹਾਡੇ ਨਾਲ ਜਿਹੜਾ ਹੈਗਾ ਇੱਦਾਂ ਮੰਨ ਲਓ ਪੂਰੇ ਦੇ ਪੂਰੇ ਵਿਹੜੇ ਦੇ ਉੱਪਰ ਐਕਸ਼ਨ ਲਿਆ ਗਿਆ ਹੈ ਨਾ, ਤੁਸੀਂ ਕਹਿਣਾ ਉਹ ਸਰਮਾਏਦਾਰ ਬੰਦੇ ਸੀਗੇ, ਸਰਮਾਏਦਾਰਾਂ ਨਾਲ ਪੁਲਿਸ ਵੀ ਰਲ ਗਈ, ਤੁਸੀਂ ਕਹਿਣਾ ਦਲਿਤਾਂ ਦੀ ਗੱਲ ਕਰੀਏ ਤਾਂ SHO ਸਾਹਿਬ ਵੀ ਦਲਿਤ ਸੀਗੇ, MLA ਸਾਹਿਬ ਵੀ ਦਲਿਤ ਨੇ, ਵੀ ਉਹ ਵੀ ਨਹੀਂ, ਮੰਨ ਲਓ ਤੁਸੀਂ ਕਹਿਣਾ ਵੀ ਇਹ ਹੁਣ ਇਹ ਮਸਲਾ ਜਿਹੜਾ ਦਲਿਤ ਵਰਸਸ ਜਿਹੜਾ ਹੈਗਾ ਜ਼ਿਮੀਂਦਾਰ ਆ, ਜਾਂ ਇਹ ਮੰਨ ਲਓ ਜਿਹੜਾ ਕੁਝ ਕੁ ਬੰਦੇ ਆ ਜਿਹੜੇ ਸਰਮਾਏਦਾਰ ਉਹਨਾਂ ਵਰਸਸ ਤੁਹਾਡੇ ਨਾਲ ਆ?
ਹਾਂ ਨਹੀਂ ਜੀ, ਕੁਛ ਕੁ ਬੰਦੇ ਹੀ ਹੈ ਜੀ ਇਹ 7-8 ਘਰ ਆ ਜਿਹੜੇ ਇਹੀ ਹੈ। ਬਾਕੀ ਸਾਡੇ ਨਾਲ ਕਿਸੇ ਦੀ ਕੋਈ ਨਾ ਕੋਈ ਲਾਗ ਡਾਟ ਨਾ ਦੁਸ਼ਮਣੀ ਆ। ਬਾਕੀ ਸਾਰੇ ਕਿਸਾਨ ਭਰਾ ਸਾਡੇ ਵਧੀਆ।
ਹੁਣ ਅੱਗੇ ਕੀ ਐਕਸ਼ਨ, ਅੱਗੇ ਕੀ ਐਕਸ਼ਨ?
ਅੱਗੇ ਸਾਡਾ ਐਕਸ਼ਨ ਇਹੀ ਆ ਜੀ, ਵੀ ਅਸੀਂ ਆਪਦਾ ਏਕਤਾ, ਸਾਰੇ ਵੀਰਾਂ ਨੂੰ ਮੈਂ ਕਹਿਣਾ ਵੀ ਏਕਤਾ ਬਣਾਈ ਰੱਖੋ, ਗਲਤ ਅਸੀਂ ਕੋਈ ਕਰਨਾ ਨਹੀਂ, ਆਪਦਾ ਸਿੱਧਾ ਆਪਦਾ ਕਮਾਈ ਕਰੋ, ਕੰਮਾਂ ਧੰਦਾਂ ਦੇ ਮੰਨ ਲਾ ਵੀ ਆਪਦਾ ਡਟੇ ਰਹੋ ਤੇ ਸਾਰਿਆਂ ਦਾ ਸਾਥ ਦਿਓ। ਜਿਹੜਾ ਕੋਈ ਗਲਤ ਕੰਮ ਕਰਦਾ, ਜਿਹੜਾ ਕੋਈ ਮਤਲਬ ਕੋਈ ਪਿੰਡ 'ਚ ਹੁੰਦਾ ਇੱਕ ਅੱਧਾ ਜਾਂ ਪੰਜ ਚਾਰ ਬੰਦੇ ਜਾਂ ਹੁੰਦੇ ਆ, ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਵੀ ਆਪਣਾ ਇਹ ਨਹੀਂ ਕਿ ਆਪਾਂ ਜੰਗ ਜਿੱਤ ਲਈ, ਆਪਾਂ ਬੰਦੇ ਬਾਹਰ ਆ ਗਏ ਤੇ ਆਪਾਂ ਬਦਮਾਸ਼ੀ ਕਰਨੀ ਆ। ਮੈਂ ਇਹ ਬਦਮਾਸ਼ੀ ਵਾਲੇ ਸਾਈਡ ਤੇ ਮੰਨ ਲਾ ਵੀ ਗੱਲ ਨਹੀਂ ਕਰ ਰਿਹਾ। ਮੈਂ ਤਾਂ ਸਾਰੇ ਨੌਜਵਾਨਾਂ ਆਪਦੇ ਭਰਾਵਾਂ ਨੂੰ, ਵੀਰਾਂ ਨੂੰ ਕਹਿਣਾ, ਬੇਨਤੀ ਕਰਦਾ ਵੀ ਨਸ਼ਾ ਨਹੀਂ ਨਾ ਜਾਓ, ਆਪਦੇ ਪਰਿਵਾਰ ਪਾਲੋ ਤੇ ਮਤਲਬ ਕਿ ਹੱਕ ਹਲਾਲ ਦੀ ਮਿਹਨਤ ਕਰੋ, ਕਿਸੇ ਨੂੰ ਗਲਤ ਕਮੈਂਟ ਨਾ ਕਰੋ।
ਚਲੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ।
ਸੋ ਇਹ ਆਪਾਂ ਗੱਲ ਕਰੀਏ, ਆਮ ਲੋਕਾਂ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਉੱਪਰ ਪਰਚੇ ਪਏ ਜਾਂ ਜਿਨ੍ਹਾਂ ਨੇ ਤਸ਼ੱਦਦ ਝੱਲਿਆ, ਜਾਂ ਇਹ ਸਾਰੀਆਂ ਮਾਵਾਂ, ਠੀਕ ਆ, ਜਿਹੜੀਆਂ ਬੋਲੀਆਂ, ਇਹ ਮੁੰਡੇ ਬੋਲਣ ਨੂੰ ਇੱਥੇ ਤਿਆਰ ਨਹੀਂ ਗੇ। ਅਸਲ ਦੇ ਵਿੱਚ ਇਹ ਮਾਮਲਾ ਹੈਗਾ ਪਿੰਡ ਦੇ ਪੰਜ ਸੱਤ ਜਿਹੜੇ ਹੈਗਾ ਆਪਾਂ ਕਹੀਏ ਤਕੜੇ ਘਰ ਜਾਂ ਸਰਮਾਏਦਾਰ ਘਰ ਆ, ਜਿਹੜੇ ਕਿ ਆਏ ਵਾਰ ਸਰਪੰਚੀ ਲੜਾਉਂਦੇ ਸੀਗੇ ਤੇ ਉਹਨਾਂ ਦਾ ਸਰਪੰਚ ਹਾਰ ਗਿਆ, ਇਹਨਾਂ ਦਾ ਜਿੱਤ ਗਿਆ। ਉਹ ਜਿਹੜਾ ਸਰਪੰਚੀ ਦੀ ਆਪਾਂ ਕਹੀਏ ਟਸਲ ਕੱਢਣ ਦੇ ਬਾਵਜੂਦ ਉਹ ਕਿਤੇ ਨਾ ਕਿਤੇ ਗੱਲ ਵੱਧ ਗਈ, ਤੇ ਉਹ ਗੱਲ ਇੰਨੀ ਵਧੀ ਕਿਉਂਕਿ ਉਹਨਾਂ ਕੋਲ ਜ਼ਿਆਦਾ ਪੈਸਾ ਆਉਣ ਕਰਕੇ ਪੁਲਿਸ ਵੀ ਨਾਲ ਰਲ ਗਈ, ਪ੍ਰਸ਼ਾਸਨ ਵੀ ਨਾਲ ਰਲ ਗਿਆ, ਤੇ ਉਦੋਂ ਬਾਅਦ ਇਹਨਾਂ ਤਸ਼ੱਦਦ ਹੋਇਆ। ਪਰ ਜਿਸ ਤਰ੍ਹਾਂ ਦੀ ਇਹ ਖਬਰਾਂ ਆਪਾਂ ਗੱਲ ਕਰੀਏ ਪੂਰੇ ਮੀਡੀਆ ਚਲਾ ਰਿਹਾ ਵੀ ਪਤਾ ਨਹੀਂ ਪੰਜਾਬ ਦੇ ਵਿੱਚ ਇੱਕ ਜਿਹੜਾ ਹੈਗਾ ਜ਼ਿਮੀਂਦਾਰਾਂ ਤੇ ਦਲਿਤਾਂ ਦੇ ਵਿੱਚ ਇੰਨਾ ਪਾੜਾ ਪੈ ਗਿਆ ਵੀ ਪਤਾ ਨਹੀਂ ਹੁਣ ਅੱਡ ਅੱਡ ਹੀ ਰਿਹਾ ਕਰਨਗੇ ਨਾ, ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈ ਨਾ। ਸੋ ਇਦਾਂ ਦੀ ਕੋਈ, ਕਿਉਂਕਿ ਯਾਰ ਨੌ ਮਾਸ ਦਾ ਰਿਸ਼ਤਾ ਹਰ ਇੱਕ ਆਪਾਂ ਕਹੀਏ ਧਰਮ ਦੇ ਵਿੱਚ, ਹਰ ਇੱਕ ਜਾਤ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦਾ ਹੀ ਆ, ਹੈਨਾ। ਜਦੋਂ ਜਿਹੜਾ ਦਾ ਮਾੜਾ ਵੱਧ ਜਾਂਦਾ ਫਿਰ ਉਹ ਐਂ ਲੱਗਦਾ ਕਿ ਯਾਰ ਇਹ ਸਾਰੇ ਕਿਤੇ ਮਾੜੇ ਹੀ ਹੋ ਗਏ। ਪਰ ਇਹਨਾਂ ਨੂੰ ਨਾਲ ਵੀ ਕਿਸਾਨ ਖੜੇ ਆ, ਮਜ਼ਦੂਰ ਵੀ ਖੜੇ, ਕਾਰਨ ਹੈ ਕਿਉਂਕਿ ਇੱਕ ਪਰਿਵਾਰ ਆ, ਇਕੱਠੇ ਚੱਲਦਾ। ਪਰ ਇੱਕ ਗੱਲ ਜ਼ਰੂਰ ਆ ਕਿ ਜਿੱਥੇ ਆਪਾਂ ਗੱਲ ਕਰੀਏ MLA ਸਾਹਿਬ ਵੀ ਨਹੀਂ ਪਹੁੰਚੇ, ਤੇ ਹੁਣ ਜਦੋਂ ਬਾਅਦ ਦੇ ਵਿੱਚ MP ਜਾਂ ਹੋਰ ਬਹੁਤ ਵੱਡੇ ਮੰਤਰੀ ਪਹੁੰਚੇ, ਤੇ ਹੁਣ ਲਗਭਗ ਸਾਰਿਆਂ ਦੇ ਗੇੜੇ ਹੀ ਵੱਜਣ ਲੱਗ ਗਏ। ਤੇ ਉਹਨਾਂ ਸਰਮਾਏਦਾਰਾਂ ਨੂੰ ਵੀ ਥੋੜੀ ਅਕਲ ਆ ਗਈ, ਜਿਹੜਿਆਂ ਨੂੰ ਐਂ ਲੱਗਦਾ ਸੀ ਕਿ ਸਾਡੇ ਜਿਹੜਾ ਹੈਗਾ ਬਾਜ਼ਾਰ ਸਾਡੇ ਕਹਿਣ ਬਿਨਾਂ ਪੱਤਾ ਨਹੀਂ ਹਿਲਦਾ, ਤੇ ਜਦੋਂ ਬਰਾਬਰ ਪਰਚੇ ਕੱਟੇ, ਜਿਵੇਂ ਇਹਨਾਂ ਦੀਆਂ ਮਾਵਾਂ ਘਰ ਛੱਡ ਛੱਡ ਕੇ ਭੱਜੀਆਂ, ਜਦੋਂ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਹੁਣ ਘਰ ਛੱਡ ਕੇ ਕਿਤੇ ਜਾਣੇ ਪੈਂਦੇ ਆ, ਤਾਂ ਹੁਣ ਉਹ ਅੱਗੇ ਪਿੱਛੇ ਮਿੰਨਤਾਂ ਕਰਦੇ ਫਿਰਦੇ ਆ ਕਿ ਯਾਰ ਸਾਡੇ ਨਾਲ ਬਹਿ ਕੇ ਨਿਬੜ ਲਓ, ਜਦ ਕਿ ਇਹ ਮਾਮਲਾ ਪਹਿਲਾਂ ਵੀ ਨਜਿੱਠਿਆ ਜਾ ਸਕਦਾ ਸੀ। ਪਰ ਉਹੀ ਗੱਲ ਆ ਵੀ ਜਦੋਂ ਜਿਹੜੀ ਕਿਸੇ ਕੋਲ ਪਾਵਰ ਹੁੰਦੀ ਆ, ਪਾਵਰ ਬੰਦੇ ਦੀ ਮੱਤ ਮਾਰ ਦਿੰਦੀ ਆ। ਪਰ ਉਹੀ ਗੱਲ ਆ, ਤਪੋ ਰਾਜ ਰਾਜੋ ਨਰਕ। ਤੇ ਇਧਰਲੇ ਪਾਸੇ ਉਹ ਪਰਿਵਾਰ ਆ, ਦਲਿਤ ਪਰਿਵਾਰ ਆ ਜਿਨ੍ਹਾਂ ਨਾਲ ਧੱਕਾ ਹੋਇਆ। ਮਾਤਾ, ਤੁਹਾਨੂੰ ਤਰਸ ਨਹੀਂ ਆਉਂਦਾ ਜਦੋਂ ਇੰਨੀਆਂ ਬੁੜੀਆਂ ਰੋ ਰੋ ਕੇ ਵੀਡੀਓ ਪਾ ਰਹੀਆਂ?
ਵੀਰੇ ਬਥੇਰਾ ਤਰਸ ਆਉਂਦਾ ਗਾ। ਪਤਾ ਸਾਡੀਆਂ ਬੀਬੀਆਂ ਭੈਣਾਂ ਦੇ ਜਿਹੜੇ ਨਿੱਕੇ ਨਿੱਕੇ ਕੱਪੜੇ ਸੀ ਉਹ ਵੀ ਖਿਲਾਰੇ ਗਏ, ਬੇਪਰਦ ਕੀਤੀਆਂ ਗਈਆਂ ਤੇ ਫੜ ਫੜ ਕੇ ਲੈ ਗਏ। ਜਦੋਂ ਪਹਿਲਾਂ ਅਸੀਂ ਮੁੱਖ ਹੁਣ ਸਰਪੰਚ ਆਪਦਾ ਬਣਾ ਲਿਆ ਬੱਚਾ, ਹੁਣ ਇਹਨਾਂ ਤੋਂ ਜਰਨੀ ਹੋਈ। ਪਹਿਲਾਂ ਅਸੀਂ ਜੱਜੀ ਚੇਅਰਮੈਨ ਬਣਾਇਆ, ਅਸੀਂ ਵੋਟਾਂ ਪਾ ਕੇ ਬਣਾਇਆ ਸੀ ਉਹ, ਹੁਣ ਇਹ ਸਾਨੂੰ ਕਿਉਂ ਨਹੀਂ ਗਾਂਹ ਹੋਣ ਦਿੰਦੇ? ਸਾਡੇ ਤੇ ਸਾਰੇ ਵਿਹੜੇ ਤੇ ਇਹਨਾਂ ਨੇ ਕੁੱਟ ਮਾਰ ਕਰਾਤੀ। ਹਜੇ ਆਂਦੇ ਆਖੇ ਅਸੀਂ ਦਿੱਤੇ ਨਹੀਂ, ਭਰ ਭਰ ਦਿੱਤੀਆਂ ਗੋਲੀਆਂ, ਵਿਹੜੇ 'ਚ ਆ ਕੇ ਗੋਲੀ ਚਲਾਈ ਗਈ ਆ, ਉਹ ਦਿਸੀ ਨਹੀਂ। ਫਿਰ ਇਹਨਾਂ ਨੇ ਕੋਠੇ ਤੇ ਚੜ ਚੜ ਚਲਾਈਆਂ।
ਫੇਰ ਇਹ ਸਾਨੂੰ ਧਮਕੀਆਂ ਦੇ ਰਹੇ ਆ ਵੀ ਅਸੀਂ ਫਲਾਨੇ ਨਾਲ ਰਹਿੰਦੇ ਸੀ ਤੇ ਅਸੀਂ ਫਲਾਨੇ ਨਾਲ ਰਹਿੰਦੇ ਸੀ। ਕਿਉਂ ਸਾਡੇ ਗਰੀਬਾਂ ਤੇ ਇਹਨਾਂ ਨੇ ਗੁੰਡਾਗਰਦੀ ਕੀਤੀ ਆ? ਕੀ ਸਾਡੀਆਂ ਧੀਆਂ ਭੈਣਾਂ ਨੇ ਇਹਨਾਂ ਦਾ ਵਿਗਾੜਿਆ ਸੀ? ਅਸੀਂ ਕਿਹੜਾ ਰੋ ਨਹੀਂ ਸੀ ਰਹੇ? ਸਾਡੇ 3 ਦਿਨ ਰੋਟੀ ਨਹੀਂ ਪੱਕੀ ਕਿਸੇ ਦੇ ਨਗਰ 'ਚ, ਤੇ ਇਹਨਾਂ ਨੇ ਮੌਜ ਨਾਲ ਰਾਤ ਨੂੰ ਨਾਰੇ ਤੇ ਗਾਲਾਂ ਦੁੱਪੜਾ ਦਿੱਤੀਆਂ ਕੋਠਿਆਂ ਤੇ ਚੜ੍ਹ ਚੜ੍ਹ ਅੱਧਿਆਂ ਨੇ, ਤੇ ਅਸੀਂ ਸਿਵਿਆਂ 'ਚ ਰਾਤਾਂ ਕੱਟੀਆਂ। ਸਾਰਿਆਂ ਨੇ ਇੱਕ ਦੁੱਖ ਹੋ ਕੇ ਸਾਡੇ ਭੈਣ ਭਰਾ ਸਾਡੇ ਨਾਲ ਖੜੇ ਤਾਂ ਸਾਨੂੰ ਸਾਥ ਮਿਲਿਆ, ਤੇ ਅਸੀਂ ਲੈਟਰਿੰਗਾਂ 'ਚ ਰਾਤ ਕੱਟੀ ਆ ਉਹਦੇ ਵਾਲੀ। ਤੇ ਸਾਡੀਆਂ ਕਿਹੜਾ ਧੀਆਂ ਭੈਣਾਂ ਨਹੀਂ ਸੀ ਜਿਨ੍ਹਾਂ ਦੇ ਬੇਪਰਦ ਕਰਤੇ, ਲੀੜੇ ਸਾਡੇ ਫਰੋਲ ਫਰੋਲ ਸਿੱਟ ਤੇ, ਉਹ ਤਾਂ ਧਰਨੇ ਤੇ ਨਹੀਂ ਸੀ ਗਏ।
ਫਰਿੱਜਾਂ ਭੰਨੀਆਂ,
ਫਰਿੱਜਾਂ ਭੰਨੀਆਂ, ਕੀ ਸਾਡੇ ਘਰਾਂ ਦਾ ਇਹਨਾਂ ਨੇ ਹਾਲ ਬਣਾਤਾ।
ਜਦੋਂ ਤੁਹਾਡੇ ਘਰਾਂ 'ਚ ਇਕੱਲੀ ਪੁਲਿਸ ਨੇ ਕੁੱਟ ਕੇ?
ਇਹ ਨਾਲ ਸੀਗੇ ਸਾਰੇ ਘਰ।
ਕਿਹੜੇ ਕਿਹੜੇ?
ਹੁਣ ਮੈਂ ਨਾਂ ਨਹੀਂ ਜਾਣਦੀ, ਮੈਂ ਕਿਹੜਾ ਇਹਨਾਂ ਦੇ ਸਾਹਮਣੇ ਹੋਈ ਆ। ਮੈਂ ਤਾਂ ਆਪ ਪੁਲਿਸ ਤੋਂ ਡਰਦੀ ਲੁੱਕ ਗਈ, ਮੇਰੇ ਤਾਂ ਮੋਢੇ ਤੇ ਮਾਰ ਕੇ ਡੰਡਾ। ਮੈਂ ਤਾਂ ਡਰਦੀ ਨੇ ਕਿਸੇ ਕੋਲੇ ਗੱਲ ਹੀ ਨਹੀਂ ਕਰੀ, ਨਾ ਘਰੇ ਕਰੀ ਨਾ ਜਥੇਬੰਦੀਆਂ ਕੋਲੇ ਕਰੀ, ਵੀ ਮੇਰਾ ਵੀ ਮੋਢਾ ਭੰਨ ਗਈਆਂ।
ਠੀਕ।
ਸਾਨੂੰ ਵੀ ਬਹੁਤ ਦੁੱਖ ਆਉਂਦਾ, ਆਪਦੀਆਂ ਧੀਆਂ ਭੈਣਾਂ ਨੂੰ ਅਗਲਾ ਅੰਦਰੋਂ ਨਹੀਂ ਕੱਢਦਾ। ਉਹਨਾਂ ਨੇ ਆਪਦੀਆਂ ਨੋਹਾਂ ਕਿਵੇਂ ਕਾਲਜੇ ਨਾਲ ਲਾ ਲਈਆਂ, ਸਾਡੀਆਂ ਵੀ ਉਹ ਨੋਹਾਂ ਹੀ ਸੀ, ਸਾਡੇ ਪਿੰਡ ਦੀ ਵੀ ਇੱਜ਼ਤ ਸੀ ਜਿਹੜੀਆਂ ਥਾਣਿਆਂ 'ਚ ਰਾਤਾਂ ਕੱਟ ਕੱਟ ਆਈਆਂ ਆਈਆਂ।
ਨਹੀਂ ਮਾਤਾ, ਜਦੋਂ ਫਿਰ ਉਹਨਾਂ ਦੀਆਂ ਔਰਤਾਂ ਨੇ ਹਟਾਏ ਨਹੀਂ, ਜਦੋਂ ਫਾਇਰ ਕਰ ਰਹੇ ਸੀ ਤਾਂ ਦੂਜੇ
ਆਪ ਭਰ ਭਰ ਦਿੱਤੀਆਂ ਜੀ ਇਹਨਾਂ ਨੇ ਗੋਲੀਆਂ, ਹੁਣ ਬੇਸ਼ੱਕ ਮੁੱਕਰ ਜਾਣ ਉਹ।
ਜਿਹੜੀਆਂ ਮੰਨ ਲਾ ਹੁਣ ਜਿਹੜੀਆਂ ਵੀਡੀਓ ਆ ਰਹੀਆਂ ਭਈ ਰੋਈ ਜਾਂਦੀਆਂ ਔਰਤਾਂ, ਉਹ ਮੰਨ ਲਾ ਗੋਲੀਆਂ ਭਰ ਭਰ ਕੇ ਸੁਣਨ।
ਹਾਂ, ਉਹ ਭਰ ਭਰ ਦਿੰਦੀਆਂ ਸੀ, ਆਵਾਜ਼ਾਂ ਵੀ ਆਉਂਦੀਆਂ ਸੀ ਵੀ ਸਿਰ 'ਚ ਮਾਰੋ ਇਹਨਾਂ ਦੇ, ਸਿਰ 'ਚ ਮਾਰੋ।
ਅੱਛਾ,
ਤੇ ਅਸੀਂ ਸਾਰਾ ਪਿੰਡ ਹੀ ਰੋਂਦੇ ਸੀ। ਸਾਡੇ ਬੁੱਕਲਾਂ 'ਚੋਂ ਖਿੱਚ ਖਿੱਚ ਬੰਦੇ ਬੁੜੀਆਂ ਲੈ ਗਏ, ਸਾਡੀਆਂ ਬਹੂਆਂ ਲੈ ਗਏ। ਬਹੂਆਂ ਦੇ ਲੀੜਾ ਕੋਈ ਨਿੱਕਾ ਮੋਟਾ ਉਹ ਨਹੀਂ ਪਹਿਨਦੀਆਂ, ਉਹਨਾਂ ਦੀਆਂ ਧੀਆਂ ਭੈਣਾਂ ਨਹੀਂ ਉਹ ਲੀੜਾ ਪਹਿਨਦੀਆਂ, ਜਿਹੜੇ ਸਾਡੀਆਂ ਬੀਬੀਆਂ ਦੇ ਲੀੜੇ ਘਰਾਂ 'ਚ ਆ ਆ ਆ ਕੇ ਨਿੱਕੇ ਮੋਟੇ ਖਿਲਾਰੇ ਗਏ। ਸਾਨੂੰ ਨਹੀਂ ਰੋਣ ਆਉਂਦਾ ਸੀਗਾ ਉਦੋਂ, ਸਾਡੇ ਢਿੱਡਾਂ 'ਚ ਸਾਹ ਵੀ ਹੈ ਨਹੀਂ ਸੀਗਾ ਵੀ ਸਾਡੇ ਤਾਂ 50 ਹੋਰ ਚੁਕਾਉਣੇ ਸੀ ਹਜੇ ਇਹਨਾਂ ਨੇ। ਜੇ ਕੋਈ ਨਾ ਜਥੇਬੰਦੀ ਆਉਂਦੀ, ਸਾਡੇ ਤਾਂ ਜਵਾਕ ਨਿੱਕੇ ਨਿੱਕੇ ਰੋਗੀ ਕਰਕੇ ਸਿੱਟ ਤੇ।
ਕਿੰਨੇ ਦਿਨ ਘਰਾਂ ਤੋਂ ਬਾਹਰ ਰਹੇ ਫਿਰ ਤੁਸੀਂ, ਭੱਜੇ ਰਹੇ?
3 ਦਿਨ, ਤਿੰਨਾਂ ਦਿਨਾਂ ਤੋਂ ਜਥੇਬੰਦੀ ਆਈ ਆ, ਉਹਨਾਂ ਨੇ ਆ ਕੇ ਸਾਰੇ ਪਿੰਡ 'ਚ ਰੌਲ ਲਾਈ ਆ ਵੀ ਬੱਚਾ ਵੀ ਨਹੀਂ ਕੋਈ ਦਿਸ ਰਿਹਾ ਸੀ ਬਾਹਰ।
3 ਦਿਨ ਤੋਂ।
ਸਾਡੇ ਹਜੇ ਨਹੀਂ ਬੱਚੇ ਸਕੂਲ ਜਾ ਰਹੇ ਡਰਦੇ।
ਤੇ ਮਾਤਾ ਜਿਹੜਾ ਹੈਗਾ ਇਹ ਸਾਰਾ ਸਾਰਾ ਜਿੰਨਾ ਘਟਨਾਕ੍ਰਮ ਆ, ਕਿੰਨੀ ਕੁ ਪੁਲਿਸ ਪੈ ਗਈ ਸੀ ਤੁਹਾਨੂੰ?
ਸਾਨੂੰ ਤਾਂ ਪਤਾ ਹੀ ਨਹੀਂ ਕਿੰਨੀ ਕੁ ਪੁਲਿਸ ਸੀ ਤੇ ਕਿੰਨੀ ਕੁ ਸਾਡੇ ਮਗਰ ਆਈ ਆ। ਸਭ 20 ਘਰਾਂ ਦੇ ਤਾਂ ਕੋਈ ਗੇਟ ਹੀ ਭੰਨ ਤੇ ਪੁਲਿਸ ਵਾਲਿਆਂ ਨੇ।
ਕੱਲੇ ਪੁਲਿਸ ਨੇ ਕੁੱਟੇ ਤੇ ਨਾਲ ਇਹਨਾਂ ਦੇ ਗੁੰਡੇ, ਮੰਨ ਲਾ ਇਹਨਾਂ ਦੇ ਗੁੰਡੇ ਵੀ ਨਾਲ ਸੀਗੇ।
ਇਹ ਵੀ ਨਾਲ ਸੀਗੇ ਕੁੱਟਣ 'ਚ, ਸਾਰੇ ਗੁੰਡੇਗਰਦੀ ਨਾਲ ਹੀ ਸੀ ਇਹਨਾਂ ਦੀ। ਜਿਹੜੀਆਂ ਸਾਡੀਆਂ ਬੀਬੀਆਂ ਚਕਾਈਆਂ ਜੁੰਡਿਆਂ ਤੋਂ ਫੜ ਫੜ ਘਰੋਂ ਆ ਆ ਕੇ ਚਕਾਈਆਂ ਗਈਆਂ। ਸਾਨੂੰ ਨਹੀਂ ਦੁੱਖ ਆਉਂਦਾ, ਅੱਜ ਤਾਂ ਉਹ ਰੋਂਦੀ ਆ, ਉਹਦੇ ਵੀ ਸਮਝਾਉਂਦੀ ਵੀ ਤੁਸੀਂ ਘਰੀ ਨਾ ਵੜੋ ਗਰੀਬਾਂ ਦੇ। ਗਰੀਬਾਂ ਕੋਲੇ ਕੀ ਹੁੰਦਾ? ਹਾਰ ਨੂੰ ਜਾਂ ਕਿੱਲਾ ਤੇ ਜਾਂ ਡਲਾ, ਹੋਰ ਇਦੂ ਵੱਧ ਕੁਛ ਨਹੀਂ ਹੁੰਦਾ ਉਹਨਾਂ ਕੋਲੇ। ਤਾਂ ਰਫਲਾਂ ਸੀ, ਸਾਡੇ ਕੋਲੇ ਗਰੀਬਾਂ ਕੋਲੇ ਕੀ ਸੀ ਉਸ ਟਾਈਮ? ਡਲੇ ਹੀ ਚਲਾਏ ਆ ਇੱਕ ਦੋ ਜਵਾਕਾਂ ਨੇ, ਹੋਰ ਤਾਂ ਸਾਡੇ ਕੋਲੇ ਨਹੀਂ। ਜਿਹੜਾ ਉਹ ਆਂਦੇ ਆ ਨਾ ਵੀ ਪੁਲਿਸ ਦੇ ਉਹਨਾਂ ਨੇ ਡਲੇ ਮਾਰੇ ਆ, ਉਹ ਗਰੀਬਾਂ ਦੇ ਗੇਟ ਵੇਖ ਲਓ ਜਾ ਕੇ, ਕਿਹਦੇ ਤਾਜ਼ਾ ਗੇਟ ਲੱਗਿਆਗਾ। ਪੱਤਰੀਆਂ ਤੇ ਨਾ ਚੜ੍ਹਦੀਆਂ ਤੇ ਨਾ ਮਰਾਉਂਦੀਆਂ ਪੁਲਿਸ ਵਾਲੀਆਂ ਮਗਰ।
ਅੱਛਾ, ਨਹੀਂ ਮਾਤਾ, ਫਿਰ ਤੁਸੀਂ ਡਲੇ ਕਿਉਂ ਮਾਰੇ ਪੁਲਿਸ ਦੇ, ਇਹ ਵੀ ਪੁੱਛਣਗੇ ਲੋਕ ਵੀ ਜਦੋਂ ਧਰਨਾ ਆਇਆ ਸੀਗਾ ਧਰਨਾ ਚੱਲ।
ਡਲੇ ਕੋਈ ਜਵਾਕ ਨੇ ਡਲਾ ਚਲਾਤਾ ਜਦੋਂ ਚਿੰਬੜਦੇ ਸੀ ਪੁਲਿਸ ਵਾਲੇ ਸਾਨੂੰ ਤੇ ਉਹਨਾਂ ਨੂੰ ਆਏ ਸੀ, ਉਹਨਾਂ ਨੇ ਡਲੇ ਚਲਾਏ। ਮੁੜ ਕੇ ਇੱਕ ਦੋ ਜਵਾਕਾਂ ਨੇ ਬੁੱਚ ਕੇ ਹੀ ਉਹਨਾਂ ਦੇ ਡਲੇ ਚਲਾਏ ਆ। ਹੋਰ ਕੋਈ ਸਾਡੇ ਕੋਲੇ ਡਲਾ ਨਹੀਂ ਸੀ, ਕੁਛ ਨਹੀਂ ਸੀ ਸਾਡੇ ਕੋਲੇ ਉਦੋਂ।
ਤੇ ਜਿਹੜਾ ਉਹ ਉੱਪਰੋਂ ਚਵਾਰਿਆਂ 'ਚ ਵੀ ਤੁਹਾਡੇ ਤੇ ਵੀ ਡਲੇ ਚੱਲੇ, ਤੇ ਕੋਠਿਆਂ ਤੇ ਡਲੇ ਫਿਰ ਕਿਵੇਂ ਪਹੁੰਚ ਗਏ ਨਸ਼ੇ ਤੇ?
ਕੋਠਿਆਂ ਤੋਂ ਡਲੇ ਆਏ ਆ ਤੇ ਇਹਨਾਂ ਨੇ ਰੱਖੇ ਸੀ।
ਅੱਛਾ, ਪਹਿਲਾਂ ਤੁਸੀਂ ਕਹਿੰਦੇ ਵੀ ਉਹਨਾਂ ਨੇ ਡਲੇ ਚਲਾਏ ਸੀ, ਉਹਨਾਂ ਕੋਲੇ ਡਲੇ ਸੀ, ਤੁਸੀਂ ਫਿਰ ਬਾਅਦ ਚਲਾਏ।
ਹਾਂ, ਉਹਨਾਂ ਕੋਲੇ ਡਲੇ ਸੀ, ਅਸੀਂ ਮਗਰੋਂ ਚਲਾਏ ਆ। ਕੋਈ ਪੰਜ ਚਾਰ ਜਵਾਕਾਂ ਨੇ ਡਲੇ ਚਲਾਏ ਆ। ਮੁੜ ਕੇ ਸਾਨੂੰ ਇੱਧਰ ਦੀ ਵੀ ਪੁਲਿਸ ਪੈ ਗਈ, ਇੱਧਰ ਦੀ ਵੀ ਪੈ ਗਈ, ਚਾਰ ਚੁਫੇਰੇ ਵਿਹੜਾ ਘੇਰ ਲਿਆ। 3 ਦਿਨ ਇਹਨਾਂ ਨੇ ਸਾਨੂੰ ਸੀਲ ਹੀ ਕਰ ਰੱਖਿਆ ਸੀ ਕਿ ਸਾਡੇ ਪਸ਼ੂ ਵੀ ਭੁੱਖੇ ਮਰ ਗਏ, ਅਸੀਂ ਤਾਂ ਭੁੱਖੇ ਮਰਨਾ ਹੀ ਸੀ। ਫੇਰ ਉਹ ਆਏ ਆ, ਜਥੇਬੰਦੀਆਂ ਆਈਆਂ ਸਾਡੀਆਂ, ਫੇਰ ਸਾਨੂੰ ਸਿਵਿਆਂ 'ਚ ਬੁਲਾਇਆ ਗਿਆ, ਫੇਰ ਅਸੀਂ ਉੱਥੇ ਪਕਾਇਆ ਲੰਗਰ ਪਾਣੀ ਉਹਨਾਂ ਨੇ ਕੋਲੇ ਖੜ ਕੇ। ਫੇਰ ਕਿਸੇ ਨੇ ਅੱਧੀ ਖਾਧੀ, ਕਿਸੇ ਨੇ ਇੱਕ ਖਾਧੀ। ਇਹ ਤਾਂ ਰਾਜ ਰਾਜ ਪਏ ਜਾਂਦੇ ਸੀ। ਅਸੀਂ ਕਾਲੇ ਕਮਰਿਆਂ 'ਚ ਸਾਨੂੰ ਨਹੀਂ ਸੀ ਰੋਣ ਆਉਂਦਾ। ਸਾਡੀਆਂ ਨੀ ਧੀਆਂ ਭੈਣਾਂ ਭੱਜੀਆਂ ਫਿਰਦੀਆਂ ਸੀ ਉਦੋਂ, ਕਿਸੇ ਨੇ ਕਿਤੇ ਰਾਤ ਕੱਟੀ, ਕਿਸੇ ਨੇ ਕਿਤੇ ਕੱਟੀ ਆ।
ਹੁਣ ਤੁਸੀਂ ਕੀ ਚਾਹੁੰਦੇ ਹੋ ਮਤਲਬ?
ਅਸੀਂ ਜਿਹੜਾ ਕੁਛ ਹੁਣ ਤਾਂ ਸਾਡੀਆਂ ਜਥੇਬੰਦੀਆਂ ਕਰਨਗੀਆਂ, ਉਹੀ ਕੁਛ ਹੋਊਗਾ।
ਨਹੀਂ, ਮਤਲਬ ਕਿ ਗ੍ਰਿਫਤਾਰੀ ਚਾਹੁੰਦੇ ਹੋ, ਪਰਚੇ ਚਾਹੁੰਦੇ ਹੋ ਜਾਂ?
ਹੁਣ ਅਸੀਂ ਕੀ ਚਾਹੁੰਦੇ ਹਾਂ? ਅਸੀਂ ਜੋ ਮੈਂ ਜਥੇ ਦਾ ਇਹਨਾਂ ਨੇ ਇਹ ਕਿਹਾ ਸੀ, ਜਦੋਂ ਅਸੀਂ ਇੱਕ ਦੋ ਬੰਦਿਆਂ ਲਈ ਗਏ ਸੀ ਵੀ ਸਾਡਾ ਡਾਕਟਰ ਛੱਡ ਦਿਓ, ਇਹਨਾਂ ਨੇ ਇਹ ਕਿਹਾ ਸੀ ਵੀ ਤੁਹਾਡਾ ਪੁਲਿਸ ਮੁਕਾਬਲਾ ਹੋਇਆ, ਵੀ ਪੁਲਿਸ ਕਰੂਗੀ ਫੈਸਲਾ। ਸਾਡੀਆਂ ਵੀ ਹੁਣ ਜਥੇਬੰਦੀਆਂ ਹੀ ਕਰਨਗੀਆਂ ਜੋ ਕਰਨਗੀਆਂ, ਜਿਨ੍ਹਾਂ ਨੇ ਸਾਡੇ ਔਖੇ ਵੇਲੇ ਆ ਕੇ ਮੱਚਦੀ ਅੱਗ 'ਚ ਹੱਥ ਪਾਇਆ, ਸਾਨੂੰ ਘਰੋਂ ਲਿਆ ਲਿਆ ਕੇ ਸਾਥ ਦਿੱਤਾ, ਸਾਨੂੰ ਅੰਨ ਪਾਣੀ ਦਿੱਤਾ ਜਿਨ੍ਹਾਂ ਨੇ।
ਹਾਂਜੀ, ਮਸਲਾ ਇਹ ਸੀ ਜੀ ਖਾਲੀ ਦਾ। ਉੱਥੇ ਪੱਪੂ ਸਿੰਘ ਆ ਗਿਆ ਇਕੱਠੇ ਲੈ ਕੇ ਕਰਕੇ ਬੰਦੇ ਆਦੇ ਘਰ ਦੇ ਜਿੰਨੇ ਵੀ ਸੀ ਉੱਥੇ ਅਸੀਂ ਇਕੱਠੇ ਹੋਏ ਸਾਰੇ। ਪੱਪੂ ਸਿੰਘ ਕਹਿੰਦਾ ਵੀ ਮੈਂ ਤਾਂ ਪਾਣੀ ਇੱਥੇ ਹੀ ਪਾਉਂਗਾ, ਮੈਂ ਪਾਣੀ ਉਧਰ ਨਹੀਂ ਲੰਘਣ ਦਿੰਦਾ। ਅਸੀਂ ਕਿਹਾ ਪੱਪੂ ਸਿੰਘ ਕੋਈ ਨਹੀਂ, ਫੈਸਲਾ ਆਪਾਂ ਕਰ ਲਾਂਗੇ ਬਹਿ ਕੇ, ਤੂੰ ਨਾ ਗਰਮ ਹੋ। ਉਹਨੇ ਭਾਈ ਕੋਈ ਕੁਛ ਨਹੀਂ ਸਾਡੀ ਗੱਲ ਸੁਣੀ, ਸਰਪੰਚ ਸਾਹਿਬ ਨੂੰ ਧੱਕਾ ਮਾਰਿਆ ਉਹਨੇ। ਜਦੋਂ ਧੱਕਾ ਮਾਰਿਆ, ਮੈਂ ਕਿਹਾ ਪੱਪੂ ਸਿੰਘ ਨਾ ਭਾਈ ਧੱਕਾ ਨਾ ਮਾਰ, ਸਿਆਣਾ ਬੰਦਾ। ਉਹਨਾਂ ਬਾਂਹ ਫੜ ਕੇ ਖਾਸ਼ੀ ਵੜ ਲੈ ਗਿਆ। ਉਹ ਇੱਕ ਮੁੰਡੇ ਨੂੰ ਕਹਿੰਦਾ ਭੱਜ ਕੇ ਘਰੋਂ ਪਿਸਤੌਲ ਲਿਆ ਚੱਕ ਕੇ, ਆਪਾਂ ਇਹਨਾਂ ਦੇ ਠੁੱਕ ਗਏ। ਮੈਂ ਕਿਹਾ ਪਿਸਤੌਲ ਤੇਰਾ ਕੰਮ ਬਹੁਤ ਗਲਤ ਕਰ ਦੂਗਾ, ਪਿਸਤੌਲ ਨਾ ਲਈ। ਉਹਦੀ ਮੈਂ ਬਾਂਹ ਫੜੀ ਤੇ ਮੈਂ ਖਾਸ਼ੀ ਵੱਟ ਪਾਇਆ ਉਹਨੂੰ, ਉਹ ਮੇਰੇ ਆਕੇ ਲਾ ਕੇ ਤੁਰ ਗਿਆ। ਜਿਹੜੇ ਦੂਜੇ ਬੰਦੇ ਸੀ ਉਹਨਾਂ ਨੂੰ ਮੈਂ ਕਹਿਤਾ ਭਾਈ ਜਾਓ ਤੁਸੀਂ ਵੀ, ਉਹ ਵੀ ਤੁਰ ਗਏ। ਬਸ ਇੰਨੀ ਗੱਲ ਹੋਈ ਹੈ ਜੀ।
ਨਹੀਂ, ਅੱਛਾ, ਤੇ ਉਦੋਂ ਬਾਅਦ ਜਿਹੜਾ ਹੈਗਾ ਧੱਕੇ ਧੁੱਕੇ ਵੱਜੇ ਨਹੀਂਗੇ ਮੱਲਾ ਤੇ?
ਨਹੀਂ, ਧੱਕਾ ਸਰਪੰਚ ਨੂੰ ਮਾਰਿਆ ਜ਼ਰੂਰ ਆ।
ਅੱਛਾ, ਸਰਪੰਚ ਮਤਲਬ ਉਦੋਂ ਨਾਰਮਲ ਸੀ, ਮੰਨ ਲਾ ਆਪਾਂ ਨਾਰਮਲ ਧੱਕਾ ਮੁੱਕੀ ਹੁੰਦੇ ਆ, ਕੋਈ ਐਡਾ ਤਾਂ ਨਹੀਂ ਸੀ ਜਲੀਲ ਕਰਨ ਵਾਲਾ ਕੰਮ।
ਹਾਂ, ਨਹੀਂ ਐਡਾ ਨਹੀਂ ਸੀ, ਧੱਕਾ ਹੀ ਮਾਰਿਆ ਉਹਨੂੰ।
ਤੇ ਉਦੋਂ ਬਾਅਦ ਫਿਰ ਅੱਗੇ ਕੀ ਆ? ਫਿਰ ਤੁਸੀਂ ਜਿਹੜਾ ਹੈਗਾ ਧਰਨਾ ਕਿਹਦੀ ਗੱਲ ਕਰਕੇ ਲੱਗਿਆ ਫਿਰ ਕੰਮ ਬਾਅਦ?
ਧਰਨਾ ਤਾਂ ਬਾਈ ਲੋਕਾਂ ਨੇ ਗੁੱਸੇ 'ਚ ਲਾਤਾ, ਫਿਰ ਜੋ ਸਾਨੂੰ ਕਿਸੇ ਦੀ ਗੱਲ ਹੀ ਨਹੀਂ ਸੁਣਾਈ ਨਹੀਂ ਹੋਈ ਸਾਡੀ, ਜੋ ਸਾਡੀ ਸੁਣਾਈ ਨਹੀਂ ਹੋਈ।
ਕਿਹੜੀ ਗੱਲ ਵੀ ਤੁਸੀਂ ਜਿਹੜੀ ਸ਼ਿਕਾਇਤ ਦਿੱਤੀ ਸੀਗੀ?
ਹਾਂ ਹਾਂ।
ਠੀਕ ਹੈ।